ਸੁੱਖ ਭੈਣਾ ਅੱਜ ਤੇ ਵੇਖ ਵਿਖਾਲਾ ਹੀ ਆ ਵਿਆਹ ਥੋੜੀ ਆ ਤੂੰ ਤੇ ਘੰਟਾ ਹੋ ਗਿਆ ਸ਼ੀਸ਼ੇ ਗਾੜੀਆਂ ਨੀ ਪਰਾਂ ਹੋਣ ਡਈ।
ਚੱਲ ਹੋ ਗਿਆ ਹਾਂਜੀ ਮੰਮੀ। ਆਪੇ ਤੇ ਕਹਿੰਦੇ ਸੀ ਮੰਮੀ ਚੰਗੀ ਤਰ੍ਹਾਂ ਤਿਆਰ ਹੋਈ ਤੇ ਹੁਣ ਮੈਂ ਰੀਝ ਨਾਲ ਤਿਆਰ ਨਹੀਂ ਹੋਣਾ ਵੇਖੋ ਹਾਂ ਕਿਤੇ।
ਇੰਨਾ ਤੂੰ ਚਿਰ ਲਾਤਾ।
ਮਾਰਨ ਡਈ ਨਾ ਲਿਸ਼ਕਾ ਪੂਰੀਆਂ ਐ।
ਨਹੀਂ ਮੇਰਾ ਪੁੱਤ ਲੱਗਣ ਤੇ ਬਹੁਤ ਸੋਹਣਾ।
ਆਹੇ ਮੰਮੀ ਪੀਸ ਖਰਾਬ ਕਰ ਦੇਣ ਲੱਗੀ ਉਹ ਮੇਰਾ। ਜਾਗਾ ਉੱਥੇ ਉਂਗਲਾਂ ਛਪ ਜਾਣੀਆਂ ਸੀ।
ਨੀ ਸ਼ਦੈਣੇ ਮੈਂ ਤੇ ਨਹਾ ਕੇ ਆਈ ਸੂਟ ਪਾ ਕੇ ਆਈ ਆ ਤੇ ਮੇਰੇ ਹੱਥਾਂ ਨੂੰ ਕੀ ਗੂੰ ਲੱਗਾ ਵਾ?
ਉਹ ਮੰਮੀ ਹੱਥਾਂ ਦੀ ਗੱਲ ਨਹੀਂ ਆ ਲੱਥ ਜਾਣੀ ਫਾਊਂਡੇਸ਼ਨ ਉੱਥੋਂ ਹੀ ਲੱਗ ਲੱਭ ਜਾਣਾ ਵੀ ਇੱਥੋਂ ਲੱਥ ਗਈ ਆ।
ਨੀ ਦੋਰੇ ਫੇਰ ਲਾ ਆਹ ਕੀ ਰੂਲਾ ਜਿਹਾ ਹੋਰ
ਆਓ ਜਾਓਗਾ ਮਹਾ ਮੈਂ ਬੇਸ ਸੈੱਟ ਕੀਤਾ ਵਾ ਕਿੱਡਾ ਸੋਹਣਾ ਵੇਖਾਂ।
ਸਿਰ ਵਾਹ ਲਿਆ ਕੇ ਪਾਉਣਾ ਵਾ?
ਨਹੀਂ ਵਾਲਿਆ ਵਾ ਮੰਮੀ।
ਅੱਛਾ ਏਦਾਂ ਦਾ ਚੰਗਾ ਲੱਗਦਾ ਵਾ?
ਹਾਂ। ਹੋਰ ਸੋਹਣਾ ਲੱਗਣ ਡਿਆ ਮੈਂ ਆਪ ਹੀ ਜੁਲਫਾਂ ਜਲਫਾਂ ਜਿਹੀਆਂ ਕਿੱਡੀਆਂ ਸੋਹਣੀਆਂ ਲੱਗਦੀਆਂ ਮੰਮੀ।
ਬਹੁਤਾ ਰੰਗ ਰੁੰਗ ਜਿਹਾ ਨਾ ਲਾਲੀ ਬੁਰੀ ਨਾ ਲੱਗੀ ਮੁੜ ਕੇ।
ਨਹੀਂ ਨਹੀਂ ਬਸ ਹੋ ਗਿਆ ਵਾ। ਤੇ ਤੁਸੀਂ ਆਪ ਮੈਨੂੰ ਕਹੀ ਜਾਂਦੇ ਜੇ ਵੀ ਤਿਆਰ ਨਹੀਂ ਹੋਏ ਤਿਆਰ ਤੇ ਤੁਸੀਂ ਹੋ ਗਏ ਜੇ।
ਅੱਖਾਂ ਖੋਲ।
ਇਹ ਕੀ ਹੈ?
ਦਿਖਦਾ ਨਹੀਂ ਨਹਾ ਕੇ ਸੂਟ ਪਾ ਕੇ ਨਿਕਲੀ ਤੇ ਚੁੰਨੀ ਲੈਣੀ ਆ। ਚੁੰਨੀ ਆ ਪਈ ਮੇਰੀ ਅੰਦਰ।
ਲੈ ਲਓ ਚੁੰਨੀ ਕਿਤੇ ਨਹੀਂ ਵੱਟ ਪੈਂਦੇ ਕੁੜਮ ਤੁਹਾਡਾ ਬਾਹਰ ਉਹਨੇ ਨਹੀਂ ਆਉਣਾ ਕੁੜਮਣੀ ਨਹੀਂ ਆਉਣਾ।
ਤੂੰ ਇੱਕ ਮਿੰਟ ਖਲੋ ਮੈਂ ਤੈਨੂੰ ਹੁਣੇ ਵਿਖਾ ਲਵਾਂ
ਵਿਖਾ ਲੈਣਾ ਦੱਸ ਤੁਸੀਂ ਮੈਨੂੰ ਕੀ ਜੇ ਚੁੰਨੀ ਲੈਣੀ ਬਹੁਤ ਮੈਂ ਨਹੀਂ ਕਿਤੇ ਇਸ਼ਕਾ ਮਾਰਨ ਡਿਆ।
ਭੈਣਾ ਆਵੇ ਮੈਂ ਲਈ ਹੀ ਚੁੰਨੀ ਆ ਵੇਖ। ਚੁੰਨੀ ਲਈ ਤੇ ਜਦੋਂ ਮੈਨੂੰ ਰਸੋਈ 'ਚ ਜਾਣਾ ਪੈਂਦਾ ਮੈਂ ਕਿਹਾ ਦਾਗ ਲੱਗ ਜਾਣੇ ਕੰਧੇ ਵਾਲੇ। ਤਾਂ ਕਰਕੇ ਮੈਂ ਰੱਖੀ ਇਦਾਂ।
ਹੂੰ ਠੀਕ। ਉਦੋਂ ਮੰਮੀ ਮੈਂ ਟਿਮ ਟਿਮ ਕਰਨ ਡਈ ਆ ਨਾ ਤਾਰਿਆਂ ਵਾਂਗੂ ਪੂਰਾ।
ਨਹੀਂ ਸਭ ਕੁਝ ਤੂੰ ਬਹੁਤ ਸੋਹਣਾ ਕਰਨ ਡਈ ਆ ਪਰ ਇਹ ਆ ਵੀ ਚਲੋ ਮਾਲਕ ਚੰਗਾ ਮੱਥਾ ਹੁਣ ਲਾ ਦੇਵੇ ਤੇ ਸਾਰਾ ਕੰਮ ਚੰਗਾ ਹੋ ਜੇ। ਬਾਰ-ਬਾਰ ਇਹ ਕੰਮ ਨਹੀਂ ਕਿ ਧੀਆਂ ਪੁੱਤਾਂ ਦੇ ਹੁੰਦੇ ਵੀ ਅੱਜ ਉੱਥੇ ਵਿਖਾ ਲਓ।
ਮੰਮੀ ਮੱਥਾ ਮੱਥਾ ਹੀ ਕਰਦੇ ਰਹਿੰਦੇ ਮੱਥਾ ਮੱਥਾ ਕਰਕੇ ਤੁਹਾਡੇ ਕਿੰਨੇ ਗਾੜੀਆਂ ਵਾਲ ਉੱਡ ਗਏ। ਐਡਾ ਤੇ ਅੱਗੇ ਤੁਹਾਡਾ ਮੱਥਾ ਹੋਰ ਕਿਤੇ ਨਾ ਮੱਥਾ ਲਾਉਣਾ ਜੇ ਤੁਸੀਂ। ਆਹ ਵੇਖਾਂ ਹਾਂ ਕਿੰਨੀ ਗੰਜ ਪੈ ਗਈ ਅੱਗੋਂ। ਵੇਖ ਲੈ ਆ ਮੰਮੀ ਨਹੀਂ ਤੇ ਸੋਹਣੀ ਲੱਗਣਾ ਈ।
ਨਹੀਂ ਭੈਣਾ ਉਹਨਾਂ ਦੇ ਸਾਹਮਣੇ ਸ਼ਦਾ ਨਾ ਘੋਟੀ ਸਾਡੀ ਵੀ ਇੱਜ਼ਤ ਰਹਿਣ ਦਵੀਂ ਕੋਈ ਬੰਦਿਆਂ ਵਾਲਾ ਕੰਮ ਕਰ ਲਾ।
ਆਪੇ ਮੱਥਾ ਮੱਥਾ ਕਰਨ ਡੇ ਜੇ ਮੈਂ ਗੱਲ ਕੀਤੀ ਆ ਤੇ ਮੰਮੀ ਕੋ ਵੀ ਨਹੀਂ ਜਿੱਦ ਜਾਂਦੀ ਦੱਸ। ਚਲ ਮੈਂ ਤੇ ਹੋ ਗਈ ਆ ਰੈਡੀ।
ਪਰੇ ਹੋ ਸਿਰ ਨਹੀਂ ਹੋਣ ਦਿੰਦਾ ਸਵੇਰ ਦੀ ਪੱਗ ਹੀ ਨੀ ਸੂਤ ਆਉਂਦੀ।
ਤੂੰ ਸ਼ਦੈਣ ਆ?
ਸਤਾਈ ਤੇ ਤੂੰ ਆ ਚਾਰ ਵਾਰੀ ਪੰਜ ਵਾਰੀ ਪੱਗ ਵਾਲੀ ਘੰਟੇ ਦੀ ਵੇਖਣ ਦੀ ਆ ਸਿਰ ਨਹੀਂ ਹੋਣਾ ਮੈਂ।
ਮੈਨੂੰ ਪੱਗ ਸਹੀ ਕਰ ਲੈਂਦੇ ਪਰੇ ਹੋ ਜਾਵੀ।
ਤੂੰ ਪਰੇ ਹੋ।
ਮੈਂ ਵਾਲ ਫੜ ਲੈਣੀ ਓ ਮੈਨੂੰ ਤੇ ਧੱਕਾ ਮਾਰਤਾ ਵਾ।
ਫੜ ਫੜ ਕੇ ਵੇਖ ਕਿੱਦਾਂ ਵਾਲ ਫੜੂੰਗਾ।
ਮੰਮੀ
ਮੰਮੀ ਨੂੰ ਕੀ ਕਹਿਣਾ ਵਾ? ਆ ਆਹ ਕੱਪੜੇ ਪਾ ਕੇ ਜਾਣਾ ਪਹਿਲੇ ਮੈਨੂੰ ਦੱਸ ਤੂੰ। ਮੈਂ ਫੇਰ ਲੜਨਾ ਪਿਆ
ਆ ਵੇਖ ਲਾ ਆ ਪੱਗ ਮੇਰੀ ਮਾੜੀ ਜੀ ਰਹਿ ਗਈ ਵੱਜਣ ਵਾਲੀ ਤੇ ਵਿੱਚ ਆਣ ਕੇ ਧੱਕੇ ਮਾਰਦੀ ਆ ਫਿਰ। ਫਿਰ ਮੈਂ ਸਿਰ 'ਚ ਕੋ ਮਾਰ ਦੇਣਾ ਇਹਨੇ ਬੈਠੀ ਰਹਿਣਾ ਇੱਥੇ ਹੀ।
ਸਵੇਰ ਦੀ ਮੈਂ ਇਹਦੇ ਮੂੰਹ ਵੱਲ ਮੰਮੀ ਵੇਖਣ ਦੀ ਸਵੇਰ ਦੀ ਛੱਤੀ ਵਾਰੀ ਪੱਗ ਹੀ ਖੋਲ ਖੋਲ ਬੰਨੀ ਜਾਂਦਾ।
ਸਵੇਰ ਦਾ ਕਿੰਨੀ ਵਾਰ ਕਰ ਦਿੱਤਾ ਸਾਫ਼ ਸਫਾਈ ਜਿਹੜਾ ਬੈਠਾ ਆਣ ਕੇ ਉਹ ਇਕੱਠਾ ਕਰ ਦਿੰਦਾ।
ਦਵਿੰਦਰ ਹੋਏ ਨਹੀਂ ਤਿਆਰ ਤੁਸੀਂ ਇਹਦੇ ਕਿੱਥੇ ਆ ਸੁੱਖ
ਸੁੱਖ ਤੇ ਆਵੇ ਇੱਥੇ ਤਿਆਰ ਹੋਣ ਦੀ ਅੰਦਰ ਨੂੰ ਚਲ ਗਈ ਆ।
ਵਿਚੋਲੇ ਦਾ ਆ ਗਿਆ ਫੋਨ ਉਹ ਆਂਦਾ ਵੀ ਉਹ ਲੱਗੇ ਤੁਰਨ।
ਕੀ ਆਂਦਾ? ਐਡੀ ਛੇਤੀ ਸਵਖਤੇ ਆਹੋ ਗੱਲ ਫਿਰ
ਸਵਾਤਾ ਵਾ। ਅਗਲਿਆਂ ਨੂੰ ਸੌ ਕੰਮ ਹੁੰਦਾ ਵਾ ਮੁੜ ਕੇ ਉਹਨਾਂ ਰਾਦਾ ਵੀ ਚੱਲ ਆਹ ਕੰਮ ਨਿਬੇੜ ਕੇ ਆਪੇ ਹੋਰ ਕੋਈ ਕੰਮ ਕਰਾਂਗੇ।
ਨਹੀਂ ਤਿਆਰ ਆ, ਮੈਂ ਵੀ ਨਾ ਕੱਪੜੇ ਪਾਏ ਸੁੱਖ ਵੀ ਤਿਆਰ ਹੋ ਕੇ ਆਵੇ ਅੰਦਰ ਨੂੰ ਗਈ ਆ ਤੇ ਬਾਕੀ
ਸਾਡੇ ਘਰ ਹੀ ਆ ਰਿਵਾਜ ਏ ਕਿ ਅੱਧੇ ਦਿਨ ਤੱਕ ਸੁੱਤੇ ਰਹਿਣਾ ਇਹ ਵੀ ਕੁੜੀ ਵੀ ਸੁੱਤੀ ਰਹਿੰਦੀ ਅੱਧੇ ਦਿਨ ਤੱਕ।
ਆਹ ਚੁੱਪ ਕਰੋ ਹੁਣ ਉਹਨਾਂ ਦੇ ਸਾਹਮਣੇ ਨਾ ਏਦਾਂ ਰੌਲਾ ਕਿਤੇ ਪਾ ਦਿਓ ਕਿਤੇ ਨਹੀਂ ਜਿਨ੍ਹਾਂ ਨੇ ਆਉਣਾ ਉਹਨਾਂ ਦੇ ਹੁੰਦਿਆਂ ਨਾ ਕਿਤੇ ਕਹਿ ਦਿਓ।
ਤੇ ਬੂਹਾ ਵੱਜਾ ਹੀ ਆ, ਉਹ ਕਿਹੜੀ ਸੁਣ ਡਈ। ਉਹ ਉਹਨੂੰ ਹੀ ਮੈਂ ਆਖਣ ਡਿਆ ਵਾਂ।
ਉਹਨੂੰ ਹੀ ਆਖਣ ਡਿਆ ਵੀ ਅੱਧੇ ਦਿਨ ਤੱਕ ਉਹ ਸੁੱਤੀ ਰਹਿੰਦੀ ਲੋਕਾਂ ਦੇ ਘਰ ਲੋਕੀ ਸਵਾਤੇ ਉੱਠਦੇ ਆ।
ਤੁਸੀਂ ਸੁੱਖ ਨੂੰ ਕਹਿੰਦੇ ਆ। ਪਰ ਉਹਨਾਂ ਦੇ ਮੈਂ ਕਿਹਾ ਆਇਆ ਕਿਤੇ ਗੱਲਾਂ 'ਚ ਗੱਲ ਨਾ ਕਰਦੇ ਤੁਹਾਡੀ ਕੁੜੀ ਲੇਟ ਉੱਠਦੀ ਆ।
ਉਹ ਨਹੀਂ ਕਰਦਾ ਬਾਬਾ ਐਵੇਂ ਰੌਲਾ ਪਾਈ ਜਾਂਦੇ ਸਭ ਕੋ ਆ ਗਿਆ ਵਾ।
ਬਾਕੀ ਲੈਣ ਦਾ ਚਾਹ ਚੂਹ ਨਾ ਸਮਾਨ ਸਮੂਨ ਹੁਣ ਕੋ
ਆ ਤੂੰ ਚੁੰਨੀ ਕਿਹੜੀ ਲਈ ਆ? ਦੱਸ।
ਆਏ ਹਾਏ ਅੱਗੇ ਕੁੜੀ ਲੜਦੀ ਹਟੀ ਹੁਣ ਤੁਸੀਂ ਚੁੰਨੀ ਵੇਖਣ ਡੈ ਪਓ ਚੁੰਨੀ ਲੈ ਕੇ ਹੀ ਪਾਉਂਗੀ ਮੈਨੂੰ ਥੋੜੀ ਵੇਖਣਾ ਅਗਲਿਆਂ ਨੇ। ਉਹ ਰਸੋਈ 'ਚ ਜਾਂਦੀ ਪਾਣੀ ਦੇ ਦਾਗ ਪੈ ਜਾਂਦੇ ਮੈਂ ਉੱਥੇ ਲਾ ਕੇ ਰੱਖੀ ਆ।
ਮੈਨੂੰ ਵੀ ਪਤਾ ਵੀ ਤੈਨੂੰ ਵੇਖਣ ਵਾਲਿਆਂ ਨੇ ਨਹੀਂ ਆਉਣਾ ਕੁੜੀ ਨੂੰ ਵੇਖਣ ਵਾਲਿਆਂ ਨੇ ਆਉਣਾ ਪਰ ਇਹ ਆ ਵੀ ਮੁੜ ਕੇ ਉਹ ਵੇਲੇ ਮੌਕੇ ਤੇ ਆ ਜਾਣਗੇ ਤੇ ਤੈਨੂੰ ਚੇਤਾ ਭੁੱਲ ਜਾਂਦਾ ਵਾ।
ਤੁਸੀਂ ਤੇ ਬੁੜੀਆਂ ਨਾਲੋਂ ਵੀ ਵੱਧ ਵਾ ਬਾਬਾ ਲੈ ਚੁੰਨੀ ਲਿਆ ਕੇ ਹੁਣੇ ਵਿਖਾਲ ਦਿੰਨੀ ਤੁਹਾਨੂੰ ਮੈਂ। ਹੱਦ ਹੀ ਹੋ ਗਈ ਆ ਕਿਤੇ।
ਦੱਸ ਤੈਨੂੰ ਚੁੰਨੀ ਦਾ ਹੀ ਕਹਿਤਾ ਕਿ ਮੈਂ ਤੈਨੂੰ ਹੋਰ ਕੋ ਕਹਿਤਾ ਵਾ। ਤੂੰ ਸਾਰੇ ਕੱਪੜੇ ਪਾ ਕੇ ਹੀ ਮੈਂ ਅੱਧੇ ਕੋਈ ਹੋਰ ਤੇ ਅੱਧੇ ਹੋਰ।
ਹਾਏ ਹਾਏ ਮੈਨੂੰ ਤਾਂ ਲੱਗਦਾ ਤੂੰ ਉਹਨਾਂ ਦੇ ਆਇਆ ਗਿਆ ਵੀ ਇਦਾਂ ਹੀ ਕਰਨੀ ਆ। ਲਓ।
ਮੈਂ ਨਹੀਂ ਆਹਾ ਐ ਲੱਗਦਾ ਜਿਸ ਤਰ੍ਹਾਂ ਤੇ ਤੈਨੂੰ ਵੇਖਣ ਵਾਲਿਆਂ ਨੇ ਆਉਣਾ ਹੁਣ ਵੀ ਪਤਾ ਲੱਗਦਾ ਵਾ ਸ਼ੀਸ਼ੇ ਮੂੰਹ ਵੇਖ ਕਿੰਨਾ ਸੋਹਣਾ ਲੱਗਦਾ।
ਸੋਹਣੀ ਲੱਗਣ ਡਈ ਹੁਣ ਮੈਂ।
ਅੱਜ ਤੇ ਲੱਗਦਾ ਤੂੰ ਵੀ ਮਲਿਆ ਮੁਲਿਆ ਕੋ
ਚੱਲ ਕੋਹ ਨਹੀਂ ਮਲਿਆ ਸਾਬਣ ਨਾਲ ਮੂੰਹ ਧੋ ਕੇ ਤੇ ਚੱਲ ਮਾਸਾ ਕਾ ਲਾ ਲਈ ਆ ਫੇਰ ਐਂਡ ਲਵਲੀ ਕੀ ਕਬ ਕਰੀਮ ਜੀ। ਤੇ ਚੱਲ ਸਭ ਚੱਲ ਮੈਨੂੰ ਨਾ ਤੁਸੀਂ ਕੋਹ ਆਖੋ ਜਾਓ ਵੇਟ ਕਰੋ ਪ੍ਰਾਹੁਣਿਆਂ ਦੀ।
ਹਾਂ। ਤੇ ਜਿਹੜਾ ਬੁੜੀਆਂ ਉਹ ਇੱਕ ਰੂਲਾ ਜਿਹਾ ਫੇਰਦੇ ਨੇ ਬੁਰਸ਼ ਜਿਹਾ ਉਹ ਨਹੀਂ ਮਾਰਿਆ।
ਹਾਏ ਹਾਏ ਹੁਣ ਬੁੱਢੇ ਬਾਰੇ ਨਾ ਕੱਚੀਆਂ ਜੀਆਂ ਗੱਲਾਂ ਕਰਿਆ ਕਰੋ ਜੋ ਕੋ ਠੀਕ ਆ ਜਾਓ ਉੱਠੋ।
ਮੈਂ ਤੇ ਤਾਂ ਤੈਨੂੰ ਕਰਨ ਡਿਆ ਮੈਂ ਕਿਹਾ ਜਿਹੜੀ ਮੇਰੇ ਨਾਲ ਸੜੇ ਮੱਥਾ ਡਈ ਆ ਵੇਖਣ ਲੜਨ ਤੇ ਹੁਣ ਥੋੜੀ ਖੁਸ਼ ਹੋ ਜੇ।
ਤੂੰ ਹੀ ਸਵੇਰ ਦੀ 50 ਵਾਰੀ ਪੱਗ ਖੋਲੀ ਤੇ 50 ਵਾਰੀ ਬੱਧੀ ਆ। ਹਜੇ ਤੂੰ ਹੋਵੇ ਸੰਦਾ ਤਾਂ ਫੇਰ ਪਤਾ ਨਹੀਂ ਕੀ ਕਰੇ।
ਉੱਤੋਂ ਕੱਪੜੇ ਵੇਖੋ ਕਿੱਦਾਂ ਦੇ ਪਾਏ ਆ ਆਪ ਕੱਪੜੇ ਪਾ ਕੇ ਜਾਣਾ ਵਾ।
ਤੇ ਜਿੰਨੇ ਪੈਸੇ ਦਿੱਤੇ ਉਦਾਂ ਹੋਣੇ ਆ ਰੇੜੀ ਤੋਂ ਲਿਆਂਦੀ ਕਮੀਜ਼।
ਰੇੜੀ ਤੋਂ ਲਿਆਂਦੀ ਬੰਦਿਆਂ ਵਾਂਗੂ ਚੰਗੇ ਕੱਪੜੇ ਪਾ ਥੋੜੀ
ਤੇ ਤੈਨੂੰ ਤੈਨੂੰ ਰੇੜੀ ਵਾਲੇ ਪੈਸੇ ਦਿੱਤੇ ਸੀ ਪਹਿਲਾਂ ਮੈਨੂੰ ਇਹ ਦੱਸ।
ਹੋਰ 400 ਰੁਪਏ ਚ ਕੀ ਹੁੰਦਾ ਵਾ?
ਉਹ ਜਾ ਭਰਾਵਾ ਤੈਨੂੰ ਤੇ ਕੱਪੜੇ ਖਰੀਦਣੇ ਨਹੀਂ ਹਜੇ ਤੱਕ ਆਇਆ ਜਲੂਸ ਕੱਢ ਕੇ ਜਾਊ ਜਿੱਥੇ ਜਾਊ।
ਓਏ ਐਦਾਂ ਤਾਂ ਤੈਨੂੰ ਕੁੜੀ ਨੇ ਪਸੰਦ ਕਰਨਾ ਤੇ ਕੱਪੜੇ ਵੇਖ ਕੇ ਨਿੰਦ ਦੇਣਾ ਕਹਿਣਾ ਬੂਝੜ ਜਿਹਾ ਪੱਲੇ ਪਾਤਾ ਈ
ਮੰਮੀ ਇਹਨੂੰ ਦੂਜੇ ਸ਼ੀਸ਼ੇ ਅੱਗੇ ਲੈ ਜਾ ਫੜ ਕੇ।
ਚੱਲ ਆ ਰਾਜੇ ਤੂੰ ਅੰਦਰ ਵਾਲਾ। ਚੱਲ ਆ ਜਾ।
ਚੱਲ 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 ਵਗ ਜੀ ਇੱਥੋਂ ਚੱਲ ਚੱਲ
ਰਹਿਣ ਦੇ।
ਵੱਡਾ ਸੋਹਣਾ
ਭੱਜ ਜਾ ਤੂੰ ਆ ਜਾਂਦੀ ਇੱਥੇ ਪੰਗੇ ਲੈਣ ਮੇਰੀ ਚੰਗੀ ਭਲੀ ਬੱਚੀ ਪੱਗ ਸਾਰੀ ਖਰਾਬ ਕਰਤੀ ਕਲੈਣ ਪੁਣਾ ਪਾ ਦਿੰਦੀ ਹੈ ਕੁੜੀ। ਜਦੋਂ ਮਰਜ਼ੀ ਵੇਖ ਲਓ ਇਹਨੂੰ।
ਤੇ ਮੈਨੂੰ ਹੀ ਅੰਦਰ ਲੈ ਆਈ ਆ ਇਹਨੂੰ ਨਹੀਂ ਕਿਹਾ ਤੁਸੀਂ ਕੁਛ ਵੀ।
ਨਾ ਉਹਦੇ ਨਾਲ ਅੱਡੇ ਫਾਇ ਲਿਆ ਕਰ ਮੈਂ ਨਹੀਂ ਕਿਸੇ ਤਰ੍ਹਾਂ ਦਾ ਘਰ ਵਸ ਜੇ। ਕਮੀਜ਼ ਵੇਖਾ ਖਰੀਦ ਕੇ ਲਿਆਂਦੀ।
ਤੇ ਤੁਸੀਂ ਵੀ ਪੈਸੇ ਉਹਨੂੰ ਦੇ ਦਿੰਦੇ ਨਾ ਤੁਸੀਂ ਵੀ ਕੰਜੂਸੀ ਕਰਕੇ ਦਿੱਤੇ ਹੋਣੇ ਆ।
5000 ਰੁਪਇਆ ਨੂੰ ਦਿੱਤਾ ਸੀ ਮੈਂ। ਤੇ ਕੀ ਪਤਾ ਪੈਸਿਆਂ ਦਾ ਕੀ ਕਰਾਂ ਚੀਜ਼ ਖਰੀਦਣੀ ਆਵੇ ਤੇ ਫੇਰ ਹੈ ਨਾ ਜਾਂ ਤਾਂ ਬੰਦਾ ਤੈਨੂੰ ਨਾਲ ਖੜੇ ਜਾਂ ਮੈਨੂੰ ਨਾਲ ਖੜੇ ਖਾਣਾ ਹੁੰਦਾ ਨਹੀਂ ਇਹ ਮੈਂ ਆਪਣੇ ਦੋਸਤਾਂ ਨੂੰ ਖਾਣਾ ਦੋਸਤਾਂ ਨੂੰ ਖੜਨਾ।
ਆਹ ਕੀ ਪਤਾ ਕਿਹੜੇ ਦੋਸਤ ਲੈ ਜਾਂਦਾ ਆ 5000 ਰੁਪਏ ਵਾਲੇ ਕੱਪੜੇ ਲੱਗਦੇ ਆ ਉਹਦੇ ਵੀ ਮੇਰਾ ਖਾ ਪੀ ਕੇ ਆ ਗਿਆ ਵਾ ਇਹ।
ਮੈਨੂੰ ਜਿਆਦਾ ਮੁੰਡਿਆਂ ਨੇ ਇਹਨੂੰ ਠੱਗ ਠੁੱਗ ਲਿਆ ਵਾ ਦੁਕਾਨ ਵਾਲਿਆਂ ਨੇ ਭਾਵੇਂ ਪਹਿਲਾਂ ਹੀ ਪਹਿਲਾਂ ਹੀ ਗੱਲਬਾਤ ਕੀਤੀ ਹੋਏ ਤੇ ਉਹਦੇ ਕੋਲ ਭਾਵੇਂ ਪੈਸੇ ਉਹਨਾਂ ਲੱਲੇ ਹੋਣ। ਲੋਕੀ ਚਲਾਕ ਬਥੇਰੇ ਇਹ ਅੰਦਰ ਲੋਲੜ ਇਹਨੂੰ ਪਤਾ ਨੀ ਲੱਗਦਾ।
ਇਹਨੂੰ ਹੋਰ ਕੱਪੜੇ ਪਵਾ ਦਿਓ ਇਹਦੇ ਨਾਲੋਂ ਚੰਗਾ ਤੇ ਜਿਹੜੇ ਤੇ ਘਰੇ ਪੁਰਾਣੇ ਕੱਪੜੇ ਪਏ ਉਹ ਹੀ ਜਚੰਦੇ ਆ। ਆਹ ਕੱਪੜੇ ਪਾ ਕੇ ਨੀ ਕੁੜੀ ਨੇ ਪਸੰਦ ਪਸੰਦ ਕਰਨਾ ਇਹਨੂੰ।
ਨਹੀਂ ਮੇਰੀ ਗੱਲ ਸੁਣ, ਹੁਣ ਰੌਲਾ ਘੱਟ ਪਾ ਉਹਨੇ ਫਿਰ ਗੁੱਸੇ ਹੋ ਕੇ ਫਿਰ ਜਾਣਾ ਨਹੀਂ ਉਹ। ਮਹਾ ਮਹਾ ਤੇ ਉਹਨੂੰ ਕੁੜੀ ਦਾ ਫੇਰ ਹੋ ਦੱਸ ਪਈ ਆ। ਅੱਗੇ ਕਿੰਨੀਆਂ ਕੁੜੀਆਂ ਵੇ ਵੇ ਛੱਡੀਆਂ ਵਾ। ਹੁਣ ਰਹਿਣ ਦੇ, ਜਿਹੜੇ ਕੱਪੜੇ ਪਾਏ ਨਾ ਬੜੇ ਵਧੀਆ ਵਾ। ਹੁਣ ਕਿੱਥੋਂ ਹੁਣ ਮੈਂ ਉਹ ਬਾਕੀ ਸਾਰੇ ਪੁਰਾਣੇ ਆ
ਆ ਸਾਡੇ ਇਹਦੇ ਨਾਲ ਟੋਰ ਲੱਗਣ ਦਿਆ ਵਾ ਅਸੀਂ ਨਵੇਂ ਵੀ ਨਹੀਂ ਸਵਾਏ। ਤੇ ਇਹਨੂੰ ਨਵੇਂ ਲੈ ਕੇ ਦਿੱਤੇ ਤੇ ਸਾਡੇ ਨਾਲ ਥੱਲੇ ਲੱਗਣ ਦਿਆ ਵਾ।
ਚੱਲ ਕੋਈ ਨੀ ਤੂੰ ਦਵਾਸ ਹੁਣ ਉੱਥੇ ਨਾ ਥੋੜਾ ਕੁ ਮੂੰਹ ਬੰਦ ਰੱਖੀ ਉਹਨਾਂ ਸਾਹਮਣੇ ਨਾ ਕੁਛ ਕਹੀਂ ਚੰਗਾ ਉਹਨੇ ਕਹਿਣਾ ਭੈਣ ਹੀ ਨਿੰਦੀ ਜਾਂਦੀ ਭਰਾ ਨੂੰ।
ਨਹੀਂ ਕਹਿੰਦੀ ਉਹਨਾਂ ਸਾਹਮਣੇ ਪਰ ਮੈਨੂੰ ਜਿੱਥੋਂ ਤੱਕ ਲੱਗਦਾ ਨਾ ਉਹ ਕੁੜੀ ਨੇ ਕਹਿ ਦੇਣਾ ਵੀ ਇਹਨੂੰ ਕੱਪੜਾ ਲੀੜਾ ਪਾਉਣ ਦਾ ਵੀ ਨਹੀਂ ਪਤਾ ਹੈਗਾ।
ਨਹੀਂ ਕਹਿੰਦੀ ਬਥੇਰਾ ਅਮੀਰ ਘਰ ਵਾ ਉਹਨੂੰ ਜਦੋਂ ਡਾਲਰ ਦਿਖੇ ਨਾ ਅਮਰੀਕਾ ਦੇ ਉਹਨੇ ਆਉਣਾ ਭੱਜ ਭੱਜ ਐ ਨੂੰ।
ਉਹ ਮੰਮੀ ਉਹ ਗੱਲਾਂ ਛੱਡ ਦੋ ਤੁਸੀਂ ਅਮੀਰਾਂ ਅਮੂਰਾਂ ਵਾਲੀਆਂ। ਅੱਜ ਕੱਲ ਕੁੜੀਆਂ ਵੇਖਦੀਆਂ ਮੁੰਡਾ ਤੇ ਕੱਪੜਾ ਲੀੜਾ ਹੀ ਪਾਉਣ ਦਾ ਪਤਾ ਵਾ ਨਾ ਤੈਨੂੰ ਕੱਪੜਾ ਲੀੜਾ ਪਾਉਣ ਦਾ ਪਤਾ ਲੱਗਦਾ ਨਾ ਇਹਨੂੰ ਬਹਿਣ ਦਾ ਪਤਾ ਲੱਗਦਾ। ਤੇ ਰੋਲਾ ਵੇਖਿਆ ਤੇ ਕਿੱਦਾਂ ਉਹ ਅਗਲੇ ਘਰ ਤੱਕ ਸੁਣਦਾ ਹੀ ਉਹ।
ਸਾਰੀਆਂ ਚੀਜ਼ਾਂ ਬਣਾ ਕੇ ਦਿੱਤੀਆਂ ਅਗਲੀ ਕਿਉਂ ਨਾ ਵਸੂਗੀ? ਹਰ ਇੱਕ ਚੀਜ਼ ਸਾਰੇ ਕਮਰਿਆਂ 'ਚ ਅਲਮਾਰੀਆਂ ਬੈੱਡ ਹੋਰ ਕੀ ਚਾਹੀਦਾ ਉਹਨਾਂ ਨੂੰ? ਸੋਨਾ ਮੈਂ ਵਾਧੂ ਬਣਾ ਕੇ ਰੱਖਿਆ ਉਹਦੇ ਵਾਸਤੇ।
ਓਹੋ ਚੀਜ਼ਾਂ ਤੁਸੀਂ ਭਾਵੇਂ ਜਿੰਨੀਆਂ ਮਰਜ਼ੀ ਬਣਾਈਆਂ। ਵਿਆਹ ਜੇ ਉਹਦਾ ਹੋ ਗਿਆ ਨਾ ਇੱਕ ਗੱਲ ਵੇਖ ਲਿਓ ਤੁਹਾਨੂੰ ਹੀ ਵਹੁਟੀ ਦੀ ਪਤਿਆਪ ਚੂ ਕੇ ਰੱਖਣੀ ਪੈਣੀ ਇਹਦੇ ਨਾਲ ਤਾਂ ਉਹਦੀ ਬਣਨੀ ਨਹੀਂਗੀ
ਏਦਾਂ ਨਾ ਮੂੰਹ ਜ਼ੁਬਾਨਾਂ ਨਹੀਂ ਇਹੋ ਜਿਹੀਆਂ ਬੋਲੀ ਦੀਆਂ ਹੋਈਆਂ ਚਲ ਵਾਹ ਸਿਰ ਤੇ ਫਟਾਫਟ ਚੱਲੀਏ ਅੱਗੇ ਲੇਟ ਹੋ ਗਏ ਵਿਚੋਲੇ ਦਾ ਫੋਨ ਆਉਣ ਡਿਆ ਵਾ।
ਜਾਓ ਹੁਣ ਸਿਰ ਵਾਲਿਆਂ ਤੋਂ ਪਹਿਲਾਂ ਉਹਨੇ ਨਹੀਂ ਸਿਰ ਵਾਹੁਣ ਦਿੱਤਾ ਹੁਣ ਤੁਸੀਂ ਰੋਲਾ ਪਾਈ ਜੰਨੇ ਆ ਮਾਂ ਪੁੱਤ ਹੈਗੇ ਇੱਕੋ ਜਿਹੇ ਆ।
ਨਹੀਂ ਮੈਨੂੰ ਸਜਾਬ ਪਾ ਕੇ ਬਾਹਰ ਦਿੱਤਾ ਵਾ ਉਦੋਂ ਤਾਂ ਇੱਕ ਤੁਸੀਂ ਵੀ ਨਹੀਂ ਟਿਕਦੇ ਨਾ ਤੁਹਾਡੀ ਕੁੜੀ ਟਿਕਦੀ ਸੀ ਵੀ ਤੂੰ ਪਾ ਲਾ ਲੀੜੇ ਲੱਲਾ ਚੁੰਨੀ ਚੁੰਨੀ ਤੇ ਸੌ ਸੌ ਵਾਰ ਗਿੱਲੀ ਹੁੰਦੀ ਤੇ ਮੈਂ ਤਾਂ ਨਹੀਂ ਲਈ।
ਹੂੰ
ਹਜੇ ਤੱਕ ਹੁਣ ਤੁਹਾਡਾ ਵਿਚੋਲਾ ਵੀ ਨਹੀਂ ਆਇਆ।
ਓਏ ਆ ਜਾਂਦਾ ਵਾ ਤੂੰ ਕਾਹਲੀ ਕਾਹਤੋਂ ਪੈਣ ਡਈ ਇੰਨੀ? ਆਉਂਦੇ ਹੀ ਹੋਣੇ ਆ ਕਿਤੇ ਨਾ ਕਿਤੇ।
ਕੱਲ 12 ਵਜੇ ਤੋਂ ਬਾਅਦ ਅਸੀਂ ਨਹੀਂ ਮੁੜ ਕੇ ਵੇਖ ਵਿਖਾਲਾ ਕਰਨਾ।
ਕਿਉਂ?
ਆਹ ਹੋ ਗਿਆ 12 ਵਜੇ ਤੋਂ ਪਹਿਲਾਂ ਪਹਿਲਾਂ ਕਰਨਾ।
ਨਹੀਂ ਨਹੀਂ ਉਹਨਾਂ ਨੇ ਆ ਜਾਣਾ ਕੋਈ ਨਹੀਂ।
ਤੇ ਜਦੋਂ ਹੁਣ ਕੋਈ ਕੰਮ ਧੰਦਾ ਕਰਨਾ ਵਾ ਕੁੜੀ ਦਾ ਵੇਖ ਵਿਖਾਲਾ ਹੋ ਗਿਆ ਤੇ ਗਾੜੀ ਹੁਣ ਕੀ ਹਿਸਾਬ ਕਿਤਾਬ ਵਾ?
ਹਾਂ। ਹਾਂ। ਤੂੰ ਦੱਸ ਦੇ ਕੀ ਕਰਨਾ ਤੁਸੀਂ ਬ- ਡੱਬਾ ਲਿਆਂਦਾ ਵਾ ਤੇ ਬਸ ਮੂੰਹ ਝੂਠਾ ਕਰ ਦੇਣਾ ਬਸ ਇੱਕ ਦੂਜੇ ਦਾ।
ਕਰਨਾ ਕੀ ਮੈਂ ਹੂੰ ਅੱਛਾ ਮੂੰਹ ਹੀ ਜਠਾਉਣਾ ਕੱਲਾ।
ਤੇ ਹੋਰ ਕੀ ਕਰਨਾ?
ਤੇ ਪ- ਛਾਪ ਛੂਪ ਕੁਛ ਨਹੀਂ ਪਾਉਣਾ ਪਾਣਾ ਨਹੀਂ ਕੁਛ ਵੀ?
ਉਹ ਕੱਖ ਨਹੀਂ ਪਾਉਣਾ। ਮੇਰੀ ਵਿਚੋਲੇ ਨਾਲ ਗੱਲ ਹੋਈ ਆ।
ਹਾਂ
ਵੀ ਆਪਾਂ ਮੈਂ ਉਹਨੂੰ ਆਖਿਆ ਮੈਂ ਕਿਹਾ ਸਾਡੇ ਕੋਲ ਕੁੜੀ ਕੁੜੀ ਆ ਕੱਲੀ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ।
ਏਦਾਂ ਸਾਰੇ ਲੋਕੀ ਆਂਦੇ ਹੁੰਦੇ ਆ ਤੇ ਮੁੜ ਕੇ ਸਭ ਕੁਝ ਦੁਨੀਆ ਕਰਦੀ ਆ। ਮੈਂ ਤੇ ਛਾਪ ਛੂਪ ਪਾਉਣੀ ਆ ਮੈਨੂੰ ਨਹੀਂ ਪਤਾ ਇਹ ਗੱਲ ਦਾ।
ਜੇ ਹੁਣ ਤੋਂ ਤੂੰ ਛਾਪਾਂ ਡੈਬੀ ਨਾ ਪਾਉਣ ਆ ਸਗਨ ਤੇ ਹੀ ਵੇਖ ਵਿਖਾਵੇ ਤੇ ਛਾਪਾਂ ਡੈਬੀ ਤੇ ਮੁੜ ਕੇ ਠਾਕੇ ਤੇ ਗੱਲ ਜਾਣੀ ਤੇ ਵਿਆਹ ਤੇ ਗੱਲ ਜਾਣੀ ਫਿਰ ਕੀ ਕੀ ਕਰੇਂਗੀ?
ਤੇ ਕਾਹਦੇ ਵਾਸਤੇ ਡੇ ਕਰਨ? ਧੀਆਂ ਪੁੱਤਾਂ ਵਾਸਤੇ ਹੀ ਕਰੀਦਾ ਵਾ। ਇਹਨੇ ਖੋ ਕੇ ਲੈ ਜਾਣਾ ਸਾਡੇ ਕੋਲ ਹੱਥਾਂ ਤੇ ਦਿੱਤਾ ਹੀ ਖੜਨਾ ਵਾ।
ਉਹ ਯਾਰ ਮਾਨਨਾ ਬਹੁਤ ਤੂੰ।
ਉਹ ਵੀਰ ਤੁਸੀਂ ਕਿਹੜੀ ਗੱਲ ਲੜੀ ਜਾਂਦੇ ਜੇ
ਉਹ ਨਹੀਂ ਲੜਨੀ ਦੇ ਉਹ ਨਿਕਲਣ ਦੇ ਤੁਹਾਨੂੰ ਹੀ।
ਆ ਜਾ
ਤੇ ਤੁਸੀਂ ਠੰਡੇ ਥੱਲੇ ਬੈਠੇ ਪ੍ਰਾਹੁਣੇ ਤੁਰ ਪਏ ਆ ਘਰੋਂ।
ਤੇ ਤੁਰ ਪਏ ਆ ਤੇ ਤੁਹਾਨੂੰ ਵੀ ਡੀਕਣ ਦੇ ਅਸੀਂ ਤੇ
ਹਾਂਜੀ।
ਚੱਲ ਬਹਿ ਜਾ ਬਹਿ ਜਾ ਬਹਿ ਜਾ ਕੋਈ ਨੀ।
ਤਿਆਰ ਹੋਏ ਬੈਠੇ ਆ।
ਉਹ ਪੱਗ ਪੁੱਗ ਬੰਨ ਰਹੇ ਤੁਸੀਂ।
ਉਹ ਆਗੋ ਆਵੇ ਬੱਜਾ ਹੀ ਆ ਕਿ ਠੀਕ ਹੈ ਘਰੇ ਹੀ ਆ। ਉੱਥੇ ਅਸੀਂ ਕਿਤੇ ਚਲੇ ਗਏ ਕੁੜੀ ਵੀ ਤਿਆਰ ਵਾ ਅਸੀਂ ਵੀ ਤਿਆਰ ਆ।
ਕੁੜੀ ਹੋ ਗਈ ਹੈ ਤਿਆਰ? ਅੱਛਾ।
ਤੇ ਉਹ ਭਰਜਾਈ ਤੇਰੀ ਆਖਣ ਡਈ ਆ ਵੀ ਜੇ ਸਾਨੂੰ ਪਸੰਦ ਆ ਗਿਆ ਤੇ ਅਸੀਂ ਛਾਪ ਪਾਉਣੀ ਆ।
ਉਹ ਵੀਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਜਿੱਥੇ ਵੀ ਰਿਸ਼ਤਾ ਕਰਾਂ ਮੈਂ ਸੋਨਾ ਸਾਨਾ ਨਹੀਂ ਪਾਉਂਦਾ ਕਿਸੇ ਨੂੰ ਵੀ।
ਹਾਂ। ਹਾਂ।
ਨਾ ਕੁੜੀ ਵਾਲਿਆਂ ਵੱਲੋਂ ਤੇ ਨਾ ਮੁੰਡੇ ਵਾਲਿਆਂ ਵੱਲੋਂ।
ਠੀਕ ਆ।
ਸਿੱਧੀ ਪੱਧਰੀ ਗੱਲ ਕਰਦੀ ਕੁੜੀ ਕੁੜੀ ਏ ਕਰਨਾ ਕਰੋ ਨਹੀਂ ਕਰਨਾ ਤੁਹਾਡੀ ਮਰਜ਼ੀ। ਨਾਲੇ ਵੀਰ ਜਿਹਨੇ ਕੁੜੀ ਪੜ੍ਹਾ ਲਿਖਾਤੀ ਸਾਰਾ ਕੁਝ ਕਰਤਾ ਤੇ ਮਗਰ ਛਾਪਾਂ ਛੱਲਣ ਦੀ ਬਾਕੀ ਆ।
ਉਹ ਇਹੋ ਗੱਲ ਤੇ ਮੈਂ ਭਰਜਾਈ ਤੇਰੀ ਨੂੰ ਕਹਿਣ ਡਿਆ ਵੀ ਮੇਰੀ ਗੱਲ ਹੋ ਗਈ ਆ ਵਿਚੋਲੇ ਨਾਲ। ਤੇ ਉਹਨੇ ਸਭ ਕੋ ਗਾੜੀ ਦੱਸਿਆ ਵਾ
ਕੋਈ ਨਹੀਂ ਜੇ ਲੋੜ ਹੋਊਗੀ ਨਾ ਤੇ ਚੀਜ਼ ਦੀ ਲੋੜ ਜਾਪੂਗੀ ਤੇ ਵਿਆਹ ਤੇ ਵੇਖ ਲਾਂਗੇ ਕੀ ਕਰਨਾ ਵਾ।
ਪਰ ਨਹੀਂ ਨਹੀਂ ਰਘਬੀਰ ਸਿੰਘ ਇਹ ਅੱਜ ਤੋਂ ਹੀ ਹੁਣ ਹੀ ਸ਼ੁਰੂ ਕਰ ਲਿਆ ਕੰਮ ਇਹਨਾਂ ਨੇ ਗਾਂ ਦੇ ਗਾਂ ਫਿਰ ਵੱਧਦਾ ਹੀ ਜਾਣਾ ਕੰਮ ਇਹ ਤੇ।
ਬਸ ਵੀਰ 70000 ਨੂੰ ਸੋਨਾ ਵਾ।
ਤੁਸੀਂ ਆਪ ਸਿਆਣੇ ਜੇ ਜੇ ਮੁੰਡੇ ਨੂੰ ਪਾਓਗੇ ਕੱਲ੍ਹ ਨੂੰ ਫਿਰ ਉਹਦੀ ਭੈਣ ਦਾ ਵੀ ਮੂੰਹ ਲਾਲਾ ਸੁੱਟੇਗੀ ਮੈਨੂੰ ਵੀ ਵਿਆਹ ਤੇ ਪਾਉਣ ਕੁਛ ਨਾ ਕੋ
ਨਾ ਭਰਾ ਨਾ ਨਾ ਉਹ ਸਾਰਿਆਂ ਨੂੰ ਫਿਰ ਗਾੜੀ ਕਰੀ ਜਾਂਦੇ ਹੁੰਦੇ ਆ ਉਦੋਂ ਹਾਂ।
ਬਸ ਤਾਂ ਆਏਗਾ ਹਜੇ ਮਸਤ ਰਹੋ ਤੁਸੀਂ। ਤੇ ਤੁਸੀਂ ਆਪਣਾ ਚਾਹ ਪਾਣੀ ਦੀ ਤਿਆਰੀ ਕਰੋ ਸਾਰੀ।
ਸਭ ਕੁਝ ਤਿਆਰ ਹੋ ਬਿਲਕੁਲ ਅਸੀਂ ਡੀਕਣ ਡਏ ਆ।
ਬਸ ਕੋਈ ਨਹੀਂ ਪਹੁੰਚੇ ਨਾ ਮੈਂ ਉਹਨਾਂ ਨੂੰ ਲੋਕੇਸ਼ਨ ਭੇਜਤੀ ਹੈ ਘਰ ਦੀ ਤੁਹਾਡੇ ਦੀ।
ਅੱਛਾ।
ਲਾਈਵ ਲੋਕੇਸ਼ਨ ਮੈਂ ਇੱਥੇ ਬੈਠਾ ਵਾਂ ਆ ਜਾਓ ਤੁਸੀਂ।
ਚੱਲ ਕੋਈ ਨਹੀਂ ਕੋਈ ਨਹੀਂ
ਉਹ ਬਾਅਦ ਜਦੋਂ ਪਹੁੰਚ ਗਿਆ ਨਹੀਂ ਤੁਹਾਨੂੰ ਬੂਹੇ ਆਣ ਕੇ ਫੋਨ ਕਰ ਦਾਂਗਾ ਮੈਂ ਕਰ ਦਿਓ ਮੈਨੂੰ ਤੁਸੀਂ।
ਚਲੋ ਠੀਕ ਆ।
ਆਹੋ।
ਬਾਕੀ ਇਹ ਆ ਵੀ ਸਰੋਪਿਆਂ ਨੇ ਮਿਲਣੀਆਂ ਹੋਣਗੀਆਂ ਸਾਡੇ ਘਰ ਹਾਂ ਜੇ ਸਾਡੇ ਹਾਂ ਪਸੰਦ ਆ ਜੇ ਸਹੀ ਸਾਡੀ ਕੁੜੀ ਉਹਨਾਂ ਦੇ ਪਸੰਦ ਆ ਜੇ ਸਾਡੇ ਮੁੰਡਾ ਪਸੰਦ ਆ ਜੇ।
ਬਿਲਕੁਲ ਜੀ, ਬਿਲਕੁਲ ਸਰੋਪਿਆਂ ਨਾਲ ਹੀ। ਬਸ ਉਹ ਮੁੰਡੇ ਦੇ ਪਿਓ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਮੈਨੂੰ ਆਂਹਦਾ ਕਿ ਰਘਬੀਰ ਸਿੰਘ ਕਿਸੇ ਚੀਜ਼ ਦੀ ਲੋੜ ਨਹੀਂ ਸਾਨੂੰ। ਕੁੜੀ ਨੇਕ ਚਾਹੀਦੀ ਹੈ ਘਰ ਦਾ ਕੰਮ ਸਾਰਾ ਕਰੇ ਟੱਬਰ ਨੂੰ ਸਾਂਭ ਕੇ ਰੱਖੇ।
ਬਾਕੀ ਕੁੜੀ ਦਾ ਤੇ ਤੈਨੂੰ ਪਤਾ ਹੀ ਆ
ਬਸ ਤੇ ਮੈਂ ਤਾਂ ਹੀ ਦੱਸ ਪਾਈ ਮੈਂ ਕਿਹਾ ਕੋਈ ਗੱਲ ਨਹੀਂ।
ਚਲੋ ਠੀਕ ਆ ਕੋਈ ਨਹੀਂ ਤੇ ਵੇਖ ਭਲਾ ਉਹਨਾਂ ਨੂੰ।
ਹਾਂ। ਕੋਈ ਨਹੀਂ ਆ ਜਾਂਦੇ ਫੋਨ ਤੇ ਭੇ- ਭੇਜਿਆ ਲੋਕੇਸ਼ਨ ਉਹਨਾਂ ਨੂੰ।
ਚੱਲ ਠੀਕ ਆ।
ਹਾਂ।
ਚੱਲ ਵਧੀਆ।
ਉੱਠ ਪਾ ਚੱਲੀਏ ਸੁਸਤੀ ਪਾ ਕੇ ਬੈਠਾ। ਔਰ ਉਹ ਆਲੂਆਂ ਵਾਲੇ ਪਰੌਂਠੇ ਮੰਮੀ ਨੂੰ ਕਹੀ ਨਹੀਂ ਦੋ ਹੋਰ ਦੇ ਦੇ ਦੋ ਹੋਰ ਦੇ ਦੇ।
ਚੱਲ ਮੈਂ ਆਉਣਾ ਚੱਲ ਚੱਲ ਤੁਰ।
ਆ ਜਾ ਆ ਜਾ।
ਹਾਂ
ਲੈ ਵੇ ਮਾਸਾ ਕੁ ਖੰਡ ਖਾ ਲਾ ਕੰਮ ਨੀ ਚੁੱਪ ਕਰ ਜਾ।
ਲੈ ਇਹ ਕਿਹੜਾ ਜੰਗ ਲੜਨ ਚੱਲਿਆ ਵਾ?
ਇਹਨੂੰ ਖਵਾ ਲਓ ਇਹਨੂੰ।
ਫੜ ਫੜ ਖਾ।
ਕਾਲਾ ਤੂੰ ਕੀ ਪਤਾ ਕਿਤੇ
ਅੱਜ ਅੱਜ ਕੰਮ ਨੇਪਰੇ ਚੜਾ ਕੇ ਆਉਣਾ ਚੰਗਾ।
ਇਹਨੂੰ ਨਾਲ ਖੜਨ ਲੱਗੇ ਨੇਪਰੇ ਚੜ੍ਹਨਾ
ਚਲੋ ਬਾਹਰ ਚੱਲੀਏ ਆਓ ਬੂਹਾ ਮਾਰ ਲਓ
ਇਹਨੂੰ ਵੇਖ ਕੇ ਨਿੰਦ ਦੇਣਾ ਉਹਨੇ ਪਹਿਲਾਂ ਹੀ।
ਚੁੱਪ ਕਰ ਜਾ ਕਰ ਤੂੰ ਵੀ।
ਬੋਲੀ ਜਾਂਦੀ ਵਾਧੂ ਘਾਟੂ
ਲੇਟ ਹੀ ਹੋ ਗਏ ਪ੍ਰਾਹੁਣੇ ਮੈਨੂੰ ਤਾਂ ਤੁਰ ਪਏ ਆ।
ਹੈਂ ਆਹੋ ਵੀ ਚਲ ਆ ਜਾਂਦੇ ਕੋਈ ਨਹੀਂ ਉਹ ਪਤਾ ਕੀ ਗੱਲ ਆ, ਵਾਧਾ ਘਾਟਾ ਹੋ ਜਾਂਦਾ ਉਹ ਟਾਈਮ ਦਾ।
ਆਹ ਤਾਂ ਗੱਲ ਹੈਗੀ ਆ।
ਬੰਦੇ ਦੇ ਤਿਆਰ ਹੋ ਜਾਂਦੇ ਬੀਬੀਆਂ ਨਹੀਂ ਤਿਆਰ ਹੁੰਦੀਆਂ।
ਇਹੋ ਗੱਲ ਆ ਕਿ ਲੋ ਆ ਗਿਆ ਜੇ ਫੋਨ ਉਹਨਾਂ ਦਾ।
ਆ ਗਿਆ ਵਾ।
ਹੈਲੋ। ਸਤਿ ਸ੍ਰੀ ਅਕਾਲ ਜੀ। ਆ ਗਏ ਜੀ? ਕਿੱਥੇ ਖਲੋਤੇ ਜੀ?
ਚੱਲ ਜਾ ਬਾਹਰ ਹੋ ਹੁਣ ਤੂੰ
ਆ ਗਏ ਆ ਗਏ ਮੈਂ ਆ ਮੁੜੋ ਗਲੀ ਚ ਮੁੜੋ ਤੁਸੀਂ। ਠੀਕ ਠੀਕ ਠੀਕ। ਆ ਗਏ।
ਚੱਲ ਚੰਗਾ ਚੱਲ ਲੈ ਬਸ ਤਿਆਰੀ ਹੈ ਤਿਆਰੀ ਹੈ ਤਿਆਰੀ ਸਾਡੀ ਚੱਲ ਲੈ ਆ।
ਤੁਸੀਂ ਕਰੋ ਤਿਆਰੀ, ਮੈਂ ਲੈ ਆਵਾਂ ਪ੍ਰਾਹੁਣੇ
ਦਵਿੰਦਰ ਦਵਿੰਦਰ ਨਿਕਲੋ ਬਾਹਰ ਆ ਗਏ ਪ੍ਰਾਹੁਣੇ।
ਹਾਂਜੀ। ਚੱਲ ਸੁੱਖ ਕੁੜੀ ਨੂੰ ਰਹਿਣ ਦੇ ਅੰਦਰ ਹੀ ਕੁੜੀ ਨੂੰ ਅੰਦਰ ਹੀ ਰਹਿਣ ਦਾ ਕਿ ਮਿਲ ਲਿਆ ਅੱਛਾ ਅੱਛਾ
ਆਜੋ ਆਜੋ। ਹੈ ਹੈ ਨਹੀਂ ਕੋਈ ਨਹੀਂ ਮਿਲ ਲੂਗੀ ਉੱਥੇ ਕੀ ਆਹੋ ਆਜੋ।
ਆ ਜਾਓ। ਲਓ ਵੀਰ ਜੀ ਆ ਗਏ ਪ੍ਰਾਹੁਣੇ।
ਆਜੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ
ਸਤਿ ਸ਼੍ਰੀ ਅਕਾਲ ਪੁੱਤ ਸਤਿ ਸ਼੍ਰੀ ਅਕਾਲ
ਆ ਜਾਓ ਬੈਠੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਆਜੋ ਇੱਥੇ ਆਜੋ। ਬਹਿ ਜਾਓ ਉੱਥੇ ਇੱਧਰ ਆ ਜਾਓ। ਹੋਰ ਸੁਣਾਓ ਠੀਕ ਠਾਕ?
ਹਾਂਜੀ ਵਧੀਆ ਜੀ ਚੜ੍ਹਦੀ
ਅੱਛਾ ਅੱਛਾ ਚਲੋ ਵਧੀਆ। ਚਾਹੀਦਾ।
ਲੇਟ ਹੀ ਹੋ ਗਏ ਮਾਵਾ ਤੁਸੀਂ ਡੀਕਦੇ ਡੂਕਦੇ ਰਹੇ ਹਨਾ ਫੋਨ ਤੇ ਕਿੰਨੀ
ਚੱਲ ਕੋਈ ਨਹੀਂ
ਵੇਖਿਆ
ਵਾਰੀ ਆਏ ਸੀ ਤੇ ਪਰ ਨਿਆਣੇ ਤਿਆਰ ਤਿਉਰ ਹੁੰਦੇ ਘੜੀ ਲਾ ਦਿੰਦੇ ਆ।
ਕੋਈ ਨਹੀਂ ਕੋਈ ਨਹੀਂ ਇਦਾਂ ਹੀ ਟਾਈਮ ਲੱਗ ਜਾਂਦਾ ਮੈਂ ਲਿਆਉਂਦੀ ਹਾਂ ਪਾਣੀ ਤਾਂ
ਚੱਲ ਕੋਈ ਨਹੀਂ ਇਦਾਂ ਟਾਈਮ ਟੂਮ ਲੱਗ ਹੀ ਜਾਂਦਾ ਕਿ ਵਾਧਾ ਘਾਟਾ ਉਹਨੂੰ ਸੁੱਖ ਨੂੰ ਕਹਿ ਲਿਆਉਂਦੀ ਆ ਆ ਕਹਿ ਦੇ ਉਹਨੂੰ।
ਆਹ ਮੈਂ ਕਹਿੰਦੀ।
ਆ ਗਈ ਆ ਮੰਮੀ ਆ ਗਈ ਮੈਨੂੰ ਬੁਲਾਉਣ।
ਸੁੱਖ ਆ ਗਏ ਪਰੋ ਆ ਗਏ ਪੁੱਤ ਤੇ ਚਲੋ ਬੜਾ ਸੋਹਣਾ ਵਾ ਤੂੰ ਮਹਾਰਾਜ ਦਾ ਨਾਂ ਸਾਰੇ ਬੜੇ ਸੋਹਣੇ ਆ ਬੜਾ ਸੁਭਾਅ ਚੰਗਾ ਆਪੇ ਗੱਲਾਂ ਕਰੀ ਜਾਣ ਡੇ ਵੀ ਲੇਟ ਹੋ ਗਏ ਆ ਤੇ ਕੋਈ ਗੱਲ ਨਹੀਂ ਤੇ ਮਹਾਰਾਜ ਦਾ ਨਾਂ ਲੈ ਕੇ ਅੰਦਰੋਂ ਬਾਹਰ ਨਿਕਲੀ ਚੰਗਾ ਤੇ ਲਿਆ ਠੰਡਾ ਠੰਡਾ ਪਾ ਕੇ
ਹਾਂਜੀ ਮੰਮੀ ਆ ਗਏ ਆ? ਹਾਂ ਪ੍ਰਾਹੁਣਾ ਸੋਹਣਾ ਵਾ? ਹਾਂ ਸੱਸ ਚੰਗੀ ਆ ਮੇਰੀ? ਚੱਲ ਵਧੀਆ। ਹਾਂ ਹਾਂ। ਆ ਚਾਹ ਮੈਂ ਨਹੀਂ ਮੰਮੀ ਨੇ ਤੁਸੀਂ ਪਾ ਕੇ ਲਿਆ ਮੈਂ ਲਾਗੇ ਬਹਿ ਜਾਂਦੀ ਆ।
ਹਾਏ ਹਾਏ ਹੁਣੇ ਲਾ ਕੇ ਤੂੰ ਥੋੜੀ ਬਣਾ ਜੇ ਤੈਨੂੰ ਆਵਾਜ਼ ਮਾਰਾਂਗੇ ਫੇਰ ਤੂੰ ਲਾਗੇ ਆਉਣਾ ਵਾ
ਤੇ ਆਵਾਜ਼ ਮਾਰਨੀ ਆਈ ਤੁਸੀਂ ਮੈਨੂੰ ਹੋਰ ਕੀ ਕਰਨਾ ਹੈ ਜੇ?
ਪਾਣੀ ਮੈਂ ਕਿਹਾ ਠੰਡਾ ਪਾ ਕੇ ਲਿਆ ਫੇਰ ਹੀ ਆਉਣਾ ਈ।
ਮੈਂ ਮੂੰਹ ਨਹੀਂ ਲਿਆਉਣਾ ਮੰਮੀ ਮੈਂ ਅੱਗੇ ਕਿਹੜਾ ਫੜਾਉਣੀ ਹੁੰਦੀ ਆ ਤੁਹਾਨੂੰ ਪਤਾ ਹੀ ਆ। ਐਵੇਂ ਬੇਇੱਜ਼ਤੀ ਨਾ ਕਰਾਇਓ ਉਹਨਾਂ ਨੂੰ ਕਹਿਣਾ ਕੁੜੀ ਆ ਕਿ ਉਹਨਾਂ ਦੀ ਨੌਕਰਾਣੀ ਆਪ ਠੰਡੇ ਪਿਉਂਦੀ ਫਿਰਦੀ ਸਾਨੂੰ।
ਤੂੰ ਪਾ ਤੇ ਸਹੀ ਗਲਾਸੀਆਂ 'ਚ ਮੈਂ ਫੜਾ ਦਿੰਨੀ ਆ ਜਾ
ਮੈਂ ਪਾਉਣਾ ਵੀ ਨਹੀਂ ਆ ਮੈਂ ਉਹਨਾਂ ਦੇ ਲਾਗੇ ਜਾ ਕੇ ਬਹਿ ਜਾਂਦੀ ਆ।
ਤੇ ਲਾਗੇ ਭਾਲਾ ਹੁਣੇ ਉਹਨਾਂ ਦੇ
ਆਪੇ ਤੇ ਮੰਮੀ ਤੁਸੀਂ ਆਵਾਜ਼ ਮਾਰਨਾ ਹੀ ਵੀ ਲਾਗੇ ਬਹਿ ਜਾਣਗੇ ਉਹਨਾਂ ਦੇ।
ਮੈਂ ਤੈਨੂੰ ਉਹ ਆਖਿਆ ਵੀ ਠੰਡਾ ਪਾ ਕੇ ਲਿਆ ਤੂੰ ਹੀ ਲਿਆਉਣਾ ਪਾ ਕੇ ਉਹਨਾਂ ਨੂੰ ਪਤਾ ਲੱਗ ਜੂਗਾ ਆਪੇ ਵੀ ਕੁੜੀ ਲੈ ਕੇ ਆਈ ਕੁੜੀ ਸਚਾਰੀ ਆ ਤੇ ਪਾ ਕੇ ਫਟਾਫਟ ਲੈ ਆ।
ਮੰਮੀ ਮੇਰਾ ਨਾਂ ਸਚਿਆਰੀ ਨਹੀਂ ਮੇਰਾ ਨਾਂ ਤੈਨੂੰ ਪਤਾ ਸੁੱਖ ਵਾ ਤੇ ਸੁੱਖ ਹੀ ਦੱਸੀ ਆ।
ਨੀ ਭੈਣਾ ਓਦਾਂ ਅਕਲ ਵਾਲੀ ਨੂੰ ਸਚਾਰੀ ਕਹਿ ਦਿੰਦੇ ਆ ਤੇ ਚੁੱਪ ਕਰਕੇ ਸਿਰ ਤੇ ਚੁੰਨੀ ਲੱਲਾ ਗਾਂ ਜਾ ਤੂੰ ਮਾਰਨੀ ਮੈਂ ਤੇਰੇ।
ਮੈਂ ਦੱਸ ਦੇਣਾ ਉਹਨਾਂ ਨੂੰ ਮੰਮੀ ਇਦਾਂ ਮੈਨੂੰ ਗੁੱਸੇ ਹੁੰਦੀ ਆ। ਚੁੱਪ ਹੀ ਆ। ਐ ਮੇਰੇ ਦਿਵਾਲੀ ਹੋਈ ਜਾਂਦੀ ਆ। ਚੱਲ ਸਹੀ ਆ। ਮੈਨੂੰ ਬੜਾ ਫੜਾ ਛੱਡਿਆ ਮੰਮੀ ਨੇ।
ਆਉਣ ਜਾਣ 'ਚ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ
ਨਹੀਂ ਭਾਜੀ ਹੁਣਾਂ ਪਾਤੀ ਲੋਕੇਸ਼ਨ ਬਿਲਕੁਲ ਸਹੀ ਹਾਂਜੀ।
ਅੱਛਾ ਅੱਛਾ ਚਲੋ ਠੀਕ ਆ ਵਧੀਆ ਹੋ ਗਿਆ ਠੀਕ ਆ
ਹਾਂਜੀ
ਸਤਿ ਸ਼੍ਰੀ ਅਕਾਲ। ਹਲੋ।
ਆਹ ਵਾ ਸਾਡੀ ਬੇਟੀ
ਸੋਹਣੀ।
ਤੇ ਵੀਰ ਜੀ ਆਹ ਵਾ ਮੁੰਡਾ ਮਨਜੀਤ ਸਿੰਘ ਇਹ ਮੁੰਡੇ ਦੀ ਮੰਮੀ ਆ ਤੇ ਇਹ ਮੁੰਡੇ ਦੀ ਭੈਣ ਵਾ ਤੇ ਇਹ ਪੜ੍ਹਦੀ ਆ ਬੀਏ 'ਚ ਹਾਂਜੀ ਤੇ ਬਾਕੀ ਜ਼ਮੀਨ ਜਮੂਨ ਬਾਰੇ ਤੁਹਾਨੂੰ ਮੈਂ ਸਾਰਾ ਕੁਝ ਦੱਸਤਾ ਸੀ ਤੇ ਹੁਣ ਜੋ ਕੁ ਵੀ ਤੁਹਾਡੇ ਸਾਹਮਣੇ ਹੀ ਆ
ਹਾਂ ਠੀਕ ਆ। ਅੱਛਾ ਠੀਕ ਨਹੀਂ ਠੀਕ ਆ ਵਧੀਆ ਵਾ ਕੋਈ ਨਹੀਂ
ਆਹ ਤੇ ਕੋਈ ਨਹੀਂ ਤੁਸੀਂ ਭਾਬੀ ਜੀ ਤੁਸੀਂ
ਤੇ ਭਾਜੀ ਮੇਰੀ ਗੱਲ ਸੁਣੋ ਮੁੰਡੇ ਨੇ ਪਲੱਸ 2 ਕਰਕੇ ਆਈਟੀਆਈ ਦਾ ਕੋਰਸ ਕੀਤਾ ਵਾ।
ਅੱਛਾ
ਹਾਂਜੀ ਉਹ ਬਾ- ਬਾਕੀ ਹੁਣ ਵੇਖਣ ਡਿਆ ਨੌਕਰੀ ਨਾਕਰੀ ਲੱਭਣ ਡਿਆ ਵਾ ਤੇ ਕੋਈ ਨਾ ਕੋਈ ਜੇ ਲੱਭ ਗਈ ਤੇ ਫਿਰ ਤੇ ਸਗੋਂ ਵਧੀਆ ਵਾ। ਤੇ
ਚਲੋ ਇਦਾਂ ਹੀ ਆ ਨੌਕਰੀਆਂ ਨਾ ਕਰੇ ਮੁੰਡੇ ਪੜ੍ਹ ਕੇ ਇਦਾਂ ਹੀ ਹੁਣ ਘਰੇ ਬੈਠੇ ਆ ਨੌਕਰੀ ਮਿਲ ਨਹੀਂ ਰਹੀ ਕੋਈ ਤੇ ਇਦਾਂ ਹੀ ਆ।
ਹਾਂਜੀ। ਨਹੀਂ ਬਥੇਰੇ ਥਾਂ ਵਿਚਾਰਿਆਂ ਨੇ ਭ- ਭਰਿਆ ਭੁਰਿਆ ਵਾ ਹਜੇ ਨਹੀਂ ਨਿਕਲਣ ਡਈ ਜਦੋਂ ਆਪੇ ਕਿਤੇ ਕਰਮ ਕੁੜੀ ਦੇ ਚੰਗੇ ਹੋਣਗੇ ਤੇ ਨੌਕਰੀ ਲੱਗ ਜੂਗਾ ਮੁੰਡਾ।
ਚਲੋ ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ ਲਾਰੇ ਨੂੰ ਨੌਕਰੀ ਮਿਲ ਜੇ ਠੀਕ ਆ ਨਹੀਂ ਤਾਂ ਲੋਕੀ ਉਤਰਾ ਮੁੰਡੇ ਬਾਹਰ ਬਾਹਰ ਹੀ ਬੜਾ ਜਾਂਦੇ ਆ ਵੀ ਵੱਡੇ ਮੁਲਕਾਂ 'ਚ।
ਨਹੀਂ ਭਾਜੀ ਕਮੀ ਹੈ ਹੀ ਨਹੀਂ ਕਿਸ ਗੱਲ ਦੀ।
ਵਾਧੂ ਕਮਾ ਭੇਜਣ ਦੇ ਇਹਦੇ ਡੈਡੀ।
ਚਲੋ ਠੀਕ ਆ ਵਧੀਆ ਵਧੀਆ।
ਹਾਂ ਬਾਹਰ ਅਮਰੀਕਾ
ਇਹਨਾਂ ਦੀ ਕੋਈ ਖੁਆਇਸ਼ ਵਾ ਕਿ ਅਸੀਂ ਨਿਆਣਾ ਨੀਗਾ ਬਾਹਰ ਭੇਜਣਾ ਆਪਣਾ।
ਅੱਛਾ ਅੱਛਾ।
ਇੱਥੇ ਜ਼ਮੀਨ ਜਮੂਨ ਖੁੱਲ੍ਹੀ ਆ ਤੁਹਾਨੂੰ ਦੱਸਿਆ ਸੀ ਕਿ ਤੇਰਾਂ ਕਿੱਲੇ ਜ਼ਮੀਨ ਵਾ ਤੇ ਪੜ੍ਹਾਈ ਕੀਤੀ ਹੈ ਜੇ ਇਹਦੇ ਨੌਕਰੀ ਮਿਲ ਜੂ ਤਾਂ ਵੀ ਚੰਗਾ ਨਾ ਮਿਲ ਜੂ ਤਾਂ ਵੀ ਕੋਈ ਗੱਲ ਨਹੀਂ।
ਉਹ ਚਲੋ ਠੀਕ ਵਾ ਮਿਲ ਜੂਗੀ ਠੀਕ ਵਾ ਨਾ ਮਿਲੂ ਤਾਂ ਕੋਈ ਨਹੀਂ ਵਾਹੀ ਤੇ ਹੈ ਹੀ ਆ ਫਿਰ।
ਹਾਂਜੀ ਆਹੋ ਹਾਂਜੀ ਹਾਂਜੀ।
ਹਾਂ ਬਾਕੀ ਅੰਜਲ ਦੀਆਂ ਗੱਲਾਂ।
ਬਾਕੀ ਅੰਜਲ ਦੀਆਂ ਗੱਲਾਂ ਹੁੰਦੀਆਂ ਵਾ ਜਿੱਥੇ ਅੰਜਲ ਹੋਇਆ ਉੱਥੇ
ਆਹੋ
ਨਾਲੇ ਭੈਣ ਜੀ ਮੈਂ ਆਪ ਹੀ ਗਿਆ ਮੈਂ ਕਿਹਾ ਇਹਦੇ ਡੈਡੀ ਹੁਣ ਬੜੇ ਚਿਰਾਂ ਦੇ ਗਏ ਆ।
ਗੱਲ ਬਣ ਜਾਣੀ ਭੈਣ ਜੀ ਕੁੜੀ ਨੇ ਪਲੱਸ 2 ਕੀਤੀ ਆ ਸਾਡੀ ਨੇ ਤੇ ਫੈਸ਼ਨ ਡਿਜ਼ਾਈਨਰ ਦਾ ਕੋਰਸ ਕੀਤਾ ਵਾ। ਤੇ ਜੇ ਤੁਸੀਂ ਕੋਈ ਗੱਲਬਾਤ ਵੀ ਕਰਨੀ ਆ ਤੇ ਚਲੋ ਕਰ ਲਓ ਉਹਦੇ ਨਾਲ।
ਆਜੋ ਮੰਮੀ ਕਰ ਲੈਂਦੇ ਆਪਾਂ।
ਉਦਾਂ ਤਾਂ ਭੈਣ ਜੀ ਚੱਲ ਕੋਈ ਗੱਲ ਨਹੀਂ ਕਹਿੰਦੀ ਚੱਲ ਕੁੜੀ ਪੁੱਛ ਲੂਗੀ ਹਨਾ ਜੋ ਵੀ ਪੁੱਛਣਾ
ਆਹੋ ਕੋਈ
ਹਾਂ ਨਹੀਂ ਕੋਈ ਨਹੀਂ
ਪੁੱਛਣਾ ਹਾਂ
ਨਹੀਂ ਕੋਈ ਨਹੀਂ ਜੋ ਪੁੱਛਣਾ ਤੁਹਾਡਾ ਹਾਂ
ਨਾਲੇ ਚਲੋ ਬਣੀ ਬਣਾਈ ਗੱਲ ਵਾ ਕੋਈ ਨਹੀਂ ਪੁੱਛੋ ਤੁਸੀਂ ਆਓ।
ਹਾਂਜੀ ਕੋਈ
ਪੀਤਾ ਨੀ ਤੁਸੀਂ ਭੈਣ ਜੀ?
ਕੋਈ ਨੀ ਪੀ ਲੈਨੇ ਆ।
ਤੁਸੀਂ ਕਿਚਨ ਦਾ ਕੰਮ ਸਾਰਾ ਕਰ ਲੈਂਦੇ?
ਹਾਂਜੀ ਮੈਂ ਸਾਰਾ ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਕੰਮ ਕਰ ਲੈਂਦੀ।
ਪਨੀਰ ਟਿੱਕਾ ਬਣਾ ਲੈਂਦੇ?
ਹਾਂਜੀ ਬਣਾ ਲੈਂਦੀ ਮੈਂ।
ਪਾਸਤਾ ਮਕਰੋਨੀ ਕੋਈ ਇਦਾਂ ਦੀ ਚੀਜ਼?
ਹਾਂ ਸਾਰਾ ਕੁਛ ਬਣਾ ਲੈਂਦੀ ਆ।
ਠੀਕ ਆ।
ਹਾਂਜੀ।
ਨਹੀਂ ਜਿਹੜੀ ਤੈਨੂੰ ਚੀਜ਼ ਪਸੰਦ ਉਹ ਪੁੱਛ ਲਾ ਇਹਨੂੰ ਉਹ ਪਸੰਦ ਵਾ ਜਿਹੜਾ ਕੀ ਚਿੱਲੀ ਪਨੀਰ ਕੀ ਆਹੋ ਉਹ ਇਹ ਖਾ ਲੈਂਦੀ ਉਹ ਤੈਨੂੰ ਆਉਂਦਾ ਬਣਾਉਣਾ ਕੁੜੀਏ
ਆਹੋ।
ਹਾਂਜੀ ਨਹੀਂ ਮੈਂ ਬਣਾ ਲੈਂਦੀ ਪਨੀਰ ਟਿੱਕਾ ਸਾਰਾ ਕੁਛ ਬਣਾ ਲੈਂਦੀ ਜੀ।
ਫੇਰ ਮੈਨੂੰ ਬਣਾ ਕੇ ਖਵਾਇਆ ਕਰੋਗੇ?
ਹਾਂਜੀ ਹਾਂਜੀ।
ਚਲ ਠੀਕ ਆ।
ਫੇਰ ਠੀਕ ਆ ਮੰਮੀ ਕੁੜੀ ਪਸੰਦ ਆ ਆਪਾਂ ਨੂੰ।
ਤੇ ਉਦਾਂ ਫਿਰ ਘਰ ਬਸ ਮੁੜ ਕੇ ਫੈਸ਼ਨ
ਨਹੀਂ ਹਾਂਜੀ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਮੇਰਾ ਕਰਨ ਦੀ ਪਈ ਆ ਤੇ ਕਰ ਲੈਂਦੀ ਸਾਰਾ ਮੈਂ।
ਹਾਂ
ਡਿਜ਼ਾਇਨਿੰਗ ਵਗੈਰਾ ਸੂਟ ਦਾ ਪਲਾਜ਼ੋ ਹੋ ਗਿਆ ਪੈਂਟ ਪਲਾਜ਼ੋ
ਆ ਤੁਸੀਂ ਆਪ ਹੀ ਸੀਤਾ ਵਾ?
ਠੀਕ
ਲਹਿੰਗਾ ਸ਼ਰਾਰੇ ਟਾਈਪ ਜਿਹੜਾ ਲਹਿੰਗਾ ਬਣਦਾ ਸਾਰਾ ਕੁਛ ਬਣਾ ਲੈਂਦੀ ਮੈਂ।
ਠੀਕ ਆ ਫਿਰ ਤੇ ਵਧੀਆ
ਤੇ ਆ ਜਿਹੜਾ ਸੂਟ ਪਾਇਆ ਤੁਸੀਂ ਆਪੇ ਸੀਤਾ ਵਾ?
ਹਾਂਜੀ ਮੈਂ ਆਪੇ ਸਟਿਚ ਕੀਤਾ ਸੀ ਇਹ ਵੀ।
ਤੇ ਬੜਾ ਸੋਹਣਾ ਸੀਤਾ ਵਾ ਨਾ ਮੰਮੀ।
ਹਾਂਜੀ ਆਹ ਥੋੜਾ ਲੰਬਾ ਸੀ ਨਾ ਤੇ ਕੱਟ ਕੇ ਤੇ ਫਿਰ ਮੈਂ ਉੱਚਾ ਕਰਕੇ ਤੇ ਵਿੱਚ ਲੈਸ ਡਿਜ਼ਾਇਨ ਬਣਾ ਲਿਆ ਨਾ। ਹਾਂਜੀ।
ਚਲੋ ਚਲੋ ਫਿਰ ਚੱਲੀਏ।
ਚਲੋ। ਮੰਮੀ ਉਦਾਂ ਤਾਂ ਸਾਰਾ ਕੁਝ ਠੀਕ ਆ ਬਾਕੀ ਕੁੜੀ ਮੋਟੀ ਨੀ ਲੱਗਦੀ ਤੁਹਾਨੂੰ?
ਨਹੀਂ ਕੋਈ ਗੱਲ ਨਹੀਂ ਮੋਟੀ ਆ ਤੇ ਫਿਰ ਕੀ ਆ? ਉਹ ਵੀ ਜਿੱਦਾਂ ਦਾ ਹੈਗਾ ਉਹਦੇ ਹਿਸਾਬ ਨਾਲ ਸਹੀ ਆ। ਕਿੰਨੇ ਅੱਗੇ ਵੇਖ ਕੇ ਵੇਖ ਵੇਖ ਕੇ ਕੁੜੀਆਂ ਨਾ ਕਰ ਜਾਂਦੀਆਂ ਸੀ।
ਚਲੋ ਉਦਾਂ ਉਹਦੇ ਹਿਸਾਬ ਨਾਲ ਤਾਂ ਸਹੀ ਆ ਪਰ ਚਲੋ ਕੋਈ ਗੱਲ ਨਹੀਂ ਜੋ ਮੈਂ ਖਾਣਾ ਉਹ ਤੁਹਾਨੂੰ ਸਾਰਾ ਕੁਝ ਬਣਾਉਣਾ ਆਉਂਦਾ ਹੀ ਆ।
ਤੇ ਹੋਰ ਜਿਹੜੀ ਗੱਲ ਪੁੱਛਣ ਵਾਲੀ ਉਹ ਤੂੰ ਪੁੱਛੀ ਨਹੀਂ ਉਹ ਮੈਂ ਪੁੱਛੀ ਮੁੜ ਕੇ।
ਕੋਈ ਨਹੀਂ ਫਿਰ ਕੀ ਜੇ ਜਾਂ ਤੁਸੀਂ ਬਣਾਤਾ ਜਾਂ ਭਾਬੀ ਨੇ ਬਣਾਤਾ ਗੱਲ ਤੇ ਇੱਕ ਹੀ ਹੋਣੀ ਆ।
ਨਾ ਮੈਂ ਜਿਹੜਾ ਬਣਾਤਾ ਮੈਂ ਬਣਾ ਥੱਕ ਜਾਣੀ ਬਣਾ ਬਣਾ ਕੇ ਹੁਣ ਆਪੇ ਬਣਾ ਕੇ ਦਿਆ ਕਰੂਗੀ।
ਹਾਏ ਹਾਏ ਮੰਮੀ ਕੀ ਕਰਦੀ ਹੁੰਦੀ ਆ? ਹੋਰ ਸਾਲ ਦੋ ਸਾਲਾਂ ਤੱਕ ਮੈਂ ਵੀ ਸਹੁਰੇ ਚੱਲ ਜਾਣਾ ਤੂੰ ਐਡੀ ਛੇਤੀ ਥੱਕ ਜਾਂਦੀ ਮੈਨੂੰ ਚੀਜ਼ ਬਣਾ ਕੇ ਦਿੰਦੀ।
ਨਹੀਂ ਦੁਪਹਿਰੇ ਸੌਣ ਦਾ ਟਾਈਮ ਹੁੰਦਾ ਮੰਮੀ ਪਨੀਰ ਟਿੱਕਾ ਬਣਾ ਦੇ ਮੰਮੀ ਚੀ ਚਿੱਲੀ ਪਨੀਰ ਬਣਾ ਦੇ।
ਚੱਲ ਚੁੱਪ ਕਰੋ ਅਗਲੇ ਵੇਖਣ ਤੇ ਆ ਜਾਓ। ਤੁਸੀਂ ਇੱਥੇ ਸ਼ੁਰੂ ਹੋ ਜਾਂਦੇ ਆ।
ਉਹਨਾਂ ਨੇ ਵੇਖਣਾ
ਫਿਰ ਵੇਖ ਲਓ ਵੀਰ ਜੀ ਮੁੰਡਾ ਪਸੰਦ ਵਾ ਤੁਹਾਡੇ?
ਨਹੀਂ ਸਾਡੇ ਪਸੰਦ ਵਾ ਕੇ।
ਠੀਕ ਵਾ
ਠੀਕ ਠੀਕ ਆ ਵਧੀਆ ਵਾ ਜੋ ਕੋ ਠੀਕ ਠੀਕ।
ਆ ਮੈਂ ਵੇਖ ਲਓ ਆਪਣੀ ਕਰ ਲਓ ਤਸੱਲੀ ਇਹ ਨਾ ਕੋਈ ਵਿਚੋਲੇ ਨੇ ਫਿਰ ਝੂਠ ਛਾੜ ਬੋਲ ਛੜਿਆ ਵਾ
ਨਹੀਂ ਨਹੀਂ ਕੋਈ ਨਹੀਂ ਹੁਣ ਕੋਈ ਓਹਲਾ ਰਹਿੰਦਾ ਹੀ ਨਹੀਂ ਅੱਜ ਕੱਲ
ਨਹੀਂ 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 ਕੋਈ ਗੱਲ ਨਹੀਂ ਹਾਂ
ਹਾਂਜੀ ਇਹ ਤੇ ਹੈ ਜੀ।
ਹੁਣ ਤੇ ਰਿਵਾਜ ਬਦਲ ਗਏ ਬੜੇ ਹੁਣ ਪੁਰਾਣੇ ਰਿਵਾਜ ਨਹੀਂ ਹੈਗੇ।
ਹਾਂਜੀ ਆ ਗਈ ਜੀ ਕੁੜੀ ਪਸੰਦ ਤੁਹਾਡੇ?
ਹਾਂਜੀ ਸਾਨੂੰ ਕੁੜੀ ਪਸੰਦ
ਸਾਨੂੰ ਤੇ ਪਸੰਦ ਆ ਤੈਨੂੰ ਸਭ ਹੀ ਪਸੰਦ ਵਾ?
ਮੰਮੀ ਜਿੱਦਾਂ ਤੁਹਾਡੀ ਰਜਾ ਠੀਕ ਆ ਸੋਹਣੀ ਆ ਤੇ ਠੀਕ ਆ। ਤੁਹਾਨੂੰ ਪਸੰਦ ਆ ਨਾ
ਹਾਂ ਸੋਹਣੀ ਆ ਤੂੰ ਵੇਖੀ ਆ। ਬਾਕੀ ਆਪਾਂ ਗੱਲਬਾਤ ਪੂਰੀ ਕੀਤੀ ਬਿਲਕੁਲ ਸਹੀ ਆ ਠੀਕ ਵਾ। ਸੋਹਣੀਆਂ ਗੱਲਾਂ ਬਾਤਾਂ ਕਰਦੀ ਆ। ਜਿਹੜੀ ਗੱਲ ਅਹ, ਉਹਨੇ ਧੀ ਰਾਣੀ ਨੂੰ ਪੁੱਛਣੀ ਉਹ ਪੁੱਛ ਲਈ ਆ। ਬਾਕੀ ਭਾਜੀ ਮੇਰਾ ਪੁੱਤ ਹੀਰੇ ਵਰਗਾ ਵਾ ਖਾਂਦਾ ਪੀਂਦਾ ਨਹੀਂ ਕੁਛ ਵੀ। ਨਾਲੇ ਲੋਕਾਂ 'ਚ ਤੇ ਆਹਰਾਂ ਦੇ ਐਬ ਵਾ।
ਸਾਡੇ ਵੀ ਨਾ ਸਾਡੇ ਵੀ ਕੋਈ ਘਰ ਦੇ ਵਿੱਚ ਖਾਣ ਪੀਣ ਨਹੀਂ ਹੈਗਾ ਇਹੋ ਜਿਹਾ ਕੋਈ ਵੀ।
ਹਾਂ ਨਾ ਭਾਈ ਤੁਹਾਨੂੰ ਖਵਾਉਣ ਦੀ ਟੈਨਸ਼ਨ ਆ ਹਾਂ, ਤੇ ਨਾ ਸਾਡੇ ਘਰ ਇਹ ਕੰਮ ਚੱਲਦਾ ਵਾ।
ਆਂਡਾ ਮੀਟ ਸ਼ਰਾਬ ਬਿਲਕੁਲ ਨਹੀਂ ਸਾਡੇ, ਹਾਂ।
ਮਹਾਰਾਜ ਨੂੰ ਬਾਬੇ ਦੀਪ ਸਿੰਘ ਨੂੰ ਮੰਨੀਦਾ ਵਾ
ਤੇ ਬਾਕੀ ਇੱਕ ਮੈਂ ਤੁਹਾਡੇ ਨਾਲ ਗੱਲ ਕਰਨੀ ਵੀ ਸਾਡੇ ਕੋਲ ਇਹ ਆ ਵੀ ਬੇਟੀ ਬੇਟੀ ਆ ਵੀ ਅਸੀਂ ਦੇਣ ਜੋਗੇ ਨਹੀਂ ਕੁਛ ਵੀ ਹੈਗੇ।
ਕੋਈ ਨਹੀਂ ਭਾਜੀ ਅਸੀਂ ਕਿਹੜਾ ਕੋ ਮੰਗਿਆ ਸਾਨੂੰ ਤੇ ਧੀ ਧੀ ਇਕੱਲੀ ਚਾਹੀਦੀ ਆ ਸਾਨੂੰ ਹਾਂ ਕੰਮ ਕਰਨ ਵਾਲਾ ਕੰਮ ਕਾਰ ਕਰਨ ਵਾਲਾ ਧੀ ਪੁੱਤ ਚਾਹੀਦਾ ਜਿਹੜਾ ਵੀ ਹਾਂਜੀ ਚ ਹਾਂਜੀ ਭਰੇ ਨਾ ਨਾ ਕਰੇ।
ਹਾਂ ਬਸ ਇਹੋ ਕੁਛ ਵਾ ਸਾਡੇ ਕੋਲ
ਚਲੋ ਫਿਰ ਤੇ ਭਾਬੀ ਜੀ ਵਧਾਈਆਂ ਬਣ ਗਈਆਂ ਵਾ ਕਿ
ਆਹੋ ਕਿ ਸ਼ੁਕਰ ਵਾ।
ਤੁਹਾਨੂੰ ਵਧਾਈਆਂ ਬਹੁਤ ਬਹੁਤ ਵਿਚੋਲਾ ਸਾਹਿਬ ਨੂੰ ਜ਼ਿਆਦੀਆਂ ਕਿ
ਚਲੋ ਫਿਰ ਤੁਹਾਨੂੰ ਦੋਵਾਂ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਭੈਣ ਜੀ ਚੁੱਪ ਚੁੱਪ ਲੱਗਣ ਦੇ ਭੈਣ ਤੁਹਾਨੂੰ ਪਸੰਦ ਵਾ?
ਨਹੀਂ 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 ਪਸੰਦ ਵਾ ਸਭ ਕੁਛ ਓਦਾਂ ਹੀ ਕਿਉਂ ਜਦੋਂ ਹੁਣ ਧੀਆਂ ਦੇ ਕਰੀਏ ਤੇ ਬੜਾ ਬੰਦੇ ਨੂੰ ਮਾੜਾ ਜਿਹਾ ਹੋ ਜਾਂਦਾ।
ਨਹੀਂ ਨਹੀਂ ਸਭ ਕੁਝ ਪਸੰਦ ਆ ਮਨ ਤੇ ਹੁੰਦੀ ਉਦਾਸੀ ਜੀ ਹੁੰਦੀ ਨਾ
ਨਹੀਂ ਵੀ ਜਿਹੜੀ ਗੱਲ ਹੋਵੇ ਮਨ ਹਾਂ
ਹਾਂ ਏਦਾਂ ਦੀ ਨਹੀਂ ਕੋਈ ਗੱਲ ਨਹੀਂ ਨਹੀਂ।
ਵੀ ਇਹ ਆ ਵੀ ਅੱਜ ਤੋਂ ਹੁਣ ਧੀ ਪਰਾਈ ਹੋ ਗਈ ਕਿ ਤੁਹਾਡੇ ਘਰ ਦੀ ਬਣ ਗਈ ਧੀਏ।
ਹਾਂ।
ਓਦਾਂ ਤੁਸੀਂ ਇੱਕ ਵਾਰੀ ਆਪਣੀ ਨਾ ਕੁੜੀ ਨੂੰ ਪੁੱਛ ਲੈਣਾ ਕੋਈ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ।
ਹਾਂ, ਨਹੀਂ ਕੋਈ ਨਹੀਂ
ਨਹੀਂ ਨਹੀਂ ਕੋਈ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ
ਚਲੋ ਕੋਈ ਨਹੀਂ
ਕੋਈ ਨਹੀਂ ਪੁੱਛ ਆਉਣੀ ਮੈਂ
ਬਾਕੀ ਵੇ
ਪੁੱਛ ਲਓ ਤੁਸੀਂ ਆਪ ਪੁੱਛ ਲਓ ਤੁਸੀਂ
ਪੁੱਛ ਆਉਣੀ ਆ ਮੈਂ ਕੋਈ ਨੀ ਤੁਸੀਂ ਕਰੋ ਗੱਲਾਂ ਬਾਤਾਂ।
ਨਾਲ ਹੀ ਇਹ ਵੀ ਕੁੜੀ ਸਾਡੀ ਸਾਡੇ ਆਪੇ ਤੋਂ ਬਾਹਰ ਨਹੀਂ ਗੀ ਹੈਗੀ ਵੀ ਜਾਂ ਉਹ ਆਪੇ ਕੋਈ ਗੱਲ ਕਰਦੀ ਹੈ ਪਰ ਜੋ ਵੀ ਸਾਡੇ ਪਸੰਦ ਉਹ ਉਹਦੇ ਪਸੰਦ ਹੋਊਗੀ ਐਡੀ ਨਹੀਂ ਗੱਲ ਕੋਈ।
ਲੱਗਦਾ ਗੱਲ ਪੱਕੀ ਹੋ ਗਈ ਆ। ਮੰਮੀ ਉਹਨਾਂ ਨੇ ਵੀ ਹਾਂ ਕਰਤੀ ਆ ਤੇ ਉਹਨਾਂ ਨੇ ਵੀ, ਹਾਏ ਹਾਏ ਕੀ ਕੀ ਨਾਂ ਲੈ ਗਈ ਮੈਨੂੰ ਤਾਂ ਪਤਾ ਹੀ ਕੁਛ ਨਹੀਂ ਲੱਗਾ।
ਕੀ ਗੱਲ ਕਰਨ ਦੀ ਕੱਲੀ ਕਰੀ ਜਾਂਦੀ ਗੱਲ?
ਮੰਮੀ ਮੈਂ ਤੇ ਉਹਦੀ ਗੱਲਾਂ ਕਰਨ ਡੀਆਂ ਸੀ ਉਹ ਨਨਾਣ ਹੀ ਮੇਰੀ।
ਆਹੋ ਵੇ ਭੈਣ ਮੁੰਡੇ ਦੀ ਕਿੱਡੀ ਸੋਹਣੀ ਵੇ।
ਆਏ ਹਾਏ ਹੈ ਤੇ ਸੋਹਣੀ ਆ ਪਤਾ ਨਹੀਂ ਮੰਮੀ ਮੈਨੂੰ ਕੀ ਕੀ ਪੁੱਛ ਗਈ ਆ, ਤੁਸੀਂ ਕਿਹਾ ਸੀ ਨਾ ਹਰ ਗੱਲ ਤੇ ਹਾਂਜੀ ਕਹਿਣਾ ਜੋ ਉਹ ਪੁੱਛਣਗੇ ਕਹਦੀ ਹਾਂ ਮੈਨੂੰ ਸਾਰਾ ਕੁਝ ਮੈਂ ਸਾਰਾ ਕੁਝ ਦੱਸਤਾ ਕਹਿੰਦੇ ਆ ਸੂਟ ਤੂੰ ਸੀਤਾ ਮੈਂ ਕਹਿਤਾ ਉਹਨਾਂ ਨੂੰ ਵੀ ਮੈਂ ਹੀ ਸੀਤਾ ਵਾ।
ਆਹੋ। ਹੂੰ। ਆਹੋ ਤੇ ਚੱਲ ਕੋਈ ਨਹੀਂ ਉਹ ਇੱਕ ਦੋਵਾਂ ਦਿਨਾਂ ਚ ਲੀੜੇ ਸੀਨੇ ਸਿੱਖ ਲਈ ਤੇ ਨਾਲ ਤੂੰ ਮਾੜੇ ਮੋਟੇ ਸੀਨ ਤੇ ਲੈਨੀ ਆ।
ਆਹੋ। ਆਹੋ ਤੇ ਮੰਮੀ ਇਦਾਂ ਦੇ ਥੋੜੇ ਹੁੰਦੇ ਆ ਮੈਨੂੰ ਉਹ ਤਾਂ ਸਿੱਧੀਆਂ ਹੀ ਸੀਣਾ ਆਉਂਦੀਆਂ ਵਾ।
ਸਭ ਕੁਛ ਹੀ ਆ ਜਾਣਾ ਵਾ ਕੋਈ ਗੱਲ ਨਹੀਂ ਪਰ ਮੈਂ ਹੁਣ ਤੈਨੂੰ ਜਿਹੜੀ ਗੱਲ ਪੁੱਛਣਾ ਸੀ ਮੁੰਡਾ ਪਸੰਦ ਵਾ।
ਹਾਂ ਮੰਮੀ ਠੀਕ ਆ ਵਿਆਹ ਹੀ ਹੋਣਾ ਠੀਕ ਵਾ।
ਕੱਲਾ ਵਿਆਹ ਹੀ ਨਹੀਂ ਹੋਣਾ ਸਾਰੀ ਉਮਰ ਲੰਘਾਉਣੀ ਹੁੰਦੀ ਆ।
ਤੇ ਠੀਕ ਆ ਮੰਮੀ ਕੋਈ ਗੱਲ ਨਹੀਂ।
ਆਹੋ ਮੈਂ ਕਿਹਾ ਮੁੜ ਕੇ ਸਾਡੇ ਸਿਰ ਤੇ ਨਾ ਰਵੀਂ ਮੰਮੀ ਤੁਸੀਂ ਲੱਭਾ ਸੀ ਤੁਸੀਂ ਇਦਾਂ ਕੀਤਾ ਇਦਾਂ ਕੀਤਾ ਹੁਣ ਤੂੰ ਦੱਸ ਦੇ।
ਨਹੀਂ ਨਹੀਂ ਮੰਮੀ ਠੀਕ ਆ ਸਾਰਾ ਕੁਛ ਠੀਕ ਆ।
ਚੱਲ ਚੰਗਾ ਚੱਲ ਸ਼ੁਕਰ ਆ ਭੈਣ।
ਹਾਂ ਸੱਸ ਤੇ ਬੜੀ ਚੰਗੀ ਮੰਮੀ ਉਹਨੇ ਨਹੀਂ ਕੁਛ ਵੀ ਕਿਹਾ।
ਸਾਰਾ ਪਰਿਵਾਰ ਹੀ ਪੁੱਤ ਬੜਾ ਚੰਗਾ ਵਾ ਪਰ ਓਦਾਂ ਮੇਰਾ ਮਨ ਹੋਰ ਤਰ੍ਹਾਂ ਭਾਵੁਕ ਜਿਹਾ ਹੋ ਗਿਆ ਮੈਂ ਕਿਹਾ ਮੇਰੀ ਧੀ ਨੇ ਪਰਾਈ ਹੋ ਜਾਣਾ ਤੇ ਮੈਨੂੰ ਸਗੋਂ ਭੈਣ ਜੀ ਕਹਿੰਦੇ ਆਂਦੇ ਤੂੰ ਚੁੱਪ ਚੁੱਪ ਕਿਉਂ?
ਹਾਂ।
ਮੈਂ ਕਿਹਾ ਨਹੀਂ ਭੈਣ ਜੀ ਓਦਾਂ ਮੈਂ ਖੁਸ਼ ਬਹੁਤ ਹਾਂ ਓਦਾਂ ਹੀ ਮੇਰਾ ਮਨ ਜਿਹਾ ਹੋ ਗਿਆ ਜਰਾ ਕੁ।
ਨਹੀਂ ਚਲੋ ਕੋਈ ਨੀ ਮੰਮੀ ਮੈਂ ਛੇਤੀ ਆ ਜਾਇਆ ਕਰੂੰਗੀ।
ਚੰਗਾ ਚੰਗਾ ਪੁੱਤ ਮੈਂ ਫੇਰ ਕਹਿ ਦਿੰਨੀ ਆ ਚੰਗਾ।
ਕਹਿ ਦੋ ਮੰਮੀ।
ਚਲੋ ਭੈਣ ਜੀ ਵਧਾਈਆਂ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਬਹੁਤੀਆਂ ਭੈਣ ਜੀ।
ਚਲੋ ਫਿਰ ਇਹਨਾਂ ਦੀ ਗੱਲ ਹੋ ਗਈ ਪੱਕੀ
ਹਾਂਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ ਪੁੱਤ ਪਸੰਦ ਆ ਸਭ ਕੁਝ ਹੁਣ
ਹਾਂਜੀ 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 ਹਾਂਜੀ
ਹੁਣ ਜਿਹੜੀ ਗੱਲ ਪੁੱਤ ਇੱਥੇ ਹੀ ਸਾਰੀ ਕਰ ਲਓ ਇੱਕੋ ਹੀ ਮੁੜ ਕੇ ਕੱਲ ਨੂੰ ਨਹੀਂ ਕੋਈ ਗੱਲ ਹੋਣੀ ਚਾਹੀਦੀ ਹੋਰ।
ਨਹੀਂ ਕਰ ਹੀ ਲਈ ਮੰਮੀ
ਭੈਣ ਜੀ ਸੁਣੋਗੇ ਤੇ ਆਖਿਓ।
ਆਹੋ ਠੀਕ ਆ।
ਹਾਂ।
ਚਲੋ ਠੀਕ ਆ ਵਧੀਆ ਵਾ।
ਹਾਂਜੀ।
ਸਾਨੂੰ ਨੀਵੇਂ ਥਾਂ ਬਿਠਾ ਲਿਓ ਜੇ ਸੁਣੋਗੇ ਤੇ।
ਨਾ ਨਾ ਹੁਣ ਨੀਵੇਂ ਥਾਂ ਕਿਉਂ ਭਾਲਣਾ ਵਾ।
ਹਾਂ। ਨਹੀਂ ਇਦਾਂ ਹੀ ਆ ਫਿਰ ਜੇ ਦੋ।
ਚਲੋ ਕੋਈ ਨਹੀਂ ਫਿਰ ਮੈਂ ਚਾਹ ਪਾਣੀ ਬਣਿਆ ਵਾ ਹੁਣ ਪੀਓ ਆਹ ਚਾਹ ਪਾਣੀ ਪੀਓ।
ਆਓ ਲਿਆਓ ਤੁਸੀਂ ਚਾਹ ਪਾਣੀ।
ਲਿਆਉਣੀ ਆ ਮੈਂ ਸਭ ਕੁਝ ਤਿਆਰ ਆ ਕੋਈ ਨਹੀਂ।
ਲੈ ਬਣਿਆ ਹੋਣਾ ਵਾ। ਆ ਠੀਕ।